ਇਹਨਾਂ ਕੋਲ ਤਿੰਨ ਘੰਟੇ ਨਹੀਂ ਹੈਗੇ। ਸਵੇਰੇ ਇੱਕ ਇੱਕ ਸੈਕਟਰੀ ਜਾਂ ਬੀਐਲਓ ਬੰਦੇ ਨੂੰ ਸਿਰਫ ਤਿੰਨ ਘੰਟੇ, ਜਿਹੜੀਆਂ ਕੱਟੀਆਂ ਗਈਆਂ ਮੈਂ ਜਿੰਨੀਆਂ ਐਡ ਹੋ ਸਕਦੀਆਂ ਕਰਾ ਲਓ। ਰਣਜੀਤ ਵਿਹਾਰ ਪੰਚਾਇਤ ਤੋਂ ਬਾਈਕਾਟ ਕਰਦਾ ਵੋਟਾਂ। ਇੱਕ ਹੋਰ ਐਗਜ਼ਾਮਪਲ ਦਵਾਂ, ਵੋਟਾਂ ਕੱਟੀਆਂ ਜਾਂਦੀਆਂ, ਇਲਾਕੇ ਨਹੀਂ ਕੱਟੇ ਜਾਂਦੇ। ਤੁਸੀਂ ਸਿੱਧਾ ਇਲਾਕਾ ਹੀ ਦੀਪ ਇਨਕਲੇਵ ਕੱਟਦਾ ਵਿੱਚੋਂ।
ਮੁਸ਼ਕਲ ਇਹ ਹੈ ਕਿ ਵਾਈਫ ਮੇਰੀ ਨੇ ਪਿੰਡ ਹੇਰ ਕਲੋਨੀ 'ਚ ਖਲੋਣਾ ਆ, ਉਹਨਾਂ ਦੀ ਵੋਟ ਹੀ ਹੇਰ ਪਿੰਡ 'ਚ ਪਹੁੰਚਾਤੀ ਹੈ।
ਵੋਟ ਪਾਈ ਅਸੀਂ, ਐਮਪੀ ਦੀ ਵੋਟ ਖੁਦ ਪਾ ਕੇ ਆਏ ਆ ਉਹ, ਤੇ ਭਲਾ ਛੇ ਮਹੀਨਿਆਂ ਦੇ ਵਿੱਚ ਹੀ ਸਭ ਕੁਝ ਬਦਲ ਗਿਆ ਜੀ।
ਸਾਰੀਆਂ ਵਾਰਡਾਂ ਹੀ ਖਰਾਬ ਕਰਦੀਆਂ। ਇੱਕ ਘਰ ਦੇ ਪੱਚੀ ਜਿਹੜੇ ਮੈਂਬਰ ਆ ਨਾ, ਉਹਨਾਂ ਨੂੰ ਚਾਰ ਚਾਰ ਵਾਰਡਾਂ 'ਚ ਵੰਡਤਾ ਵਾ, ਦੋ ਦੋ ਜੀ ਕਰਦੇ ਆ।
ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦਿੱਤੀ, ਇਹਨਾਂ ਨੂੰ ਤਨਖਾਹ ਕਿਸ ਕੰਮ ਦੀ ਹੈ ਕਿ ਤੁਸੀਂ ਆਪਣੀ ਮਰਜ਼ੀਆਂ ਕਰੋ, ਇਹਨਾਂ ਨੂੰ ਪਰੇਸ਼ਾਨ ਕਰੋ? ਇਹ ਤਾਂ ਕੋਈ ਤਰੀਕਾ ਨਹੀਂ।
ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਪਿੰਡਾਂ 'ਚ ਬਣਾਈਆਂ ਜਾ ਰਹੀਆਂ ਵੋਟਾਂ ਨੂੰ ਲੈ ਕੇ ਲੋਕਾਂ 'ਚ ਖਾਸੀ ਨਾਰਾਜ਼ਗੀ ਪਾਈ ਜਾ ਰਹੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਬੀਡੀਪੀਓ ਆਫਿਸ, ਜਿੱਥੇ ਵੱਖ-ਵੱਖ ਪਿੰਡਾਂ ਤੋਂ ਲੋਕ ਪਹੁੰਚੇ ਨੇ ਜਿਹੜੇ ਆਪਣੀ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਲਈ ਆਏ ਸੀ, ਪਰ ਕਿਤੇ ਨਾ ਕਿਤੇ ਵੋਟਾਂ ਨੂੰ ਲੈ ਕੇ ਭਾਰੀ ਗੜਬੜ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਜ਼ਰੂਰ ਗੱਲਬਾਤ ਕਰਾਂ। ਭਾਜੀ, ਕੀ ਨਾਮ ਹੈ, ਕਿਹੜਾ ਪਿੰਡ?
ਮੇਰਾ ਨਾਮ ਸਰਬਜੀਤ ਸਿੰਘ, ਪਿੰਡ ਹੇਰ ਕਲੋਨੀ।
ਭਾਜੀ, ਕੀ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਇਹ ਹੈ ਕਿ ਵਾਈਫ ਮੇਰੀ ਨੇ ਪਿੰਡ ਹੇਰ ਕਲੋਨੀ 'ਚ ਖਲੋਣਾ ਆ, ਉਹਨਾਂ ਦੀ ਵੋਟ ਹੀ ਹੇਰ ਪਿੰਡ 'ਚ ਪਹੁੰਚਾਤੀ ਹੈ।
ਕੀ ਕਾਰਨ ਕੀ ਨਜ਼ਰ ਆ ਰਿਹਾ ਹੈ?
ਕਾਰਨ ਇਹੀ ਹੈ ਕਿ ਪਾਰਟੀ ਬਾਜੀ ਤੋਂ ਅਲੱਗ ਹੋਣ ਡਿਆ ਕੰਮ।
ਸਰਕਾਰ ਦੇ ਇਸ਼ਾਰੇ ਤੇ ਹੈ?
ਸਰਕਾਰ ਦੇ ਇਸ਼ਾਰੇ ਤੇ ਹੋ ਰਿਹਾ ਜੀ।
ਹਾਰ ਨਜ਼ਰ ਆ ਰਹੀ?
ਹਾ- ਹਾਰ ਇਹੀ ਨਜ਼ਰ ਆ ਰਹੀ ਹੈ ਜੀ। ਅਸੀਂ
ਸਰ ਵੋਟਾਂ
ਹੁਣ ਤੁਹਾਡੀ ਵਾਈਫ ਦਾ ਪਿੰਡ ਹੀ ਬਦਲਤਾ?
ਪਿੰਡ ਹੀ ਬਦਲਤਾ, ਪਿ- ਪਿੰਡ ਹੇਰ ਕਲੋਨੀ 'ਚ ਵੋਟ ਉਹਦੀ ਹੈ, ਪਿੰਡ ਹਰੇ ਚੋਣ ਉਹ ਚੋਣ ਮੈਂ ਕਿੱਦਾਂ ਲੜਾਂਗਾ? ਇਹੀ ਤੇ ਮੈਂ ਰੋਕਣ ਵਾਸਤੇ ਕੀਤਾ ਜਾ ਰਿਹਾ ਤੇ।
ਚੋਣ ਲੜਨ ਤੋਂ ਰੋਕਣ ਵਾਸਤੇ ਕੀਤਾ?
ਐਮਪੀ ਦੀ ਵੋਟ ਪਾਈ ਅਸੀਂ, ਐਮਪੀ ਦੀ ਵੋਟ ਖੁਦ ਪਾ ਕੇ ਆਏ ਆ ਉਹ, ਤੇ ਭਲਾ ਛੇ ਮਹੀਨਿਆਂ ਦੇ ਵਿੱਚ ਹੀ ਸਭ ਕੁਝ ਬਦਲ ਗਿਆ ਜੀ।
ਮਰਿਆਂ ਦੀ ਵੋਟਾਂ ਵੀ?
ਮਰਿਆਂ ਦੀਆਂ ਵੋਟਾਂ ਉਹਨਾਂ ਪਾਤੀਆਂ ਸਾਨੂੰ, ਮਤਲਬ ਵੋਟਰ ਸੂਚੀ ਦੇ ਵਿੱਚ ਮਰਿਆਂ ਦੀ ਭੇਜਦੇ, ਜਿਹੜੇ ਚਾਲੀ ਚਾਲੀ ਸਾਲ ਹੋ ਗਏ ਮਰਿਆਂ ਨੂੰ, ਤੇ ਜੀਂਦੇ ਬੰਦੇ ਉਧਰ ਭੇਜਦੇ ਹੇਰਾਂ 'ਚ। ਪੰਜ ਨੰਬਰ ਵਾਰਡ ਹੀ ਪੂਰੀ ਡਾਤੀ ਹੈ ਜੀ। ਮੈਂ ਤਾਂ ਇਹੀ ਕਹਿਣਾ ਕਿ ਇਹ ਚੋਣ ਹੀ ਕੈਂਸਲ ਹੋ ਜਾਣੀ ਚਾਹੀਦੀ ਹੈ।
ਵੋਟਾਂ ਉਲਟ ਪੁਲਟ
ਬਿਲਕੁਲ ਹੋਣੀ ਨਹੀਂ ਚਾਹੀਦੀ ਚੋਣ ਜੀ ਇਹ।
ਭਾਜੀ, ਤੁਹਾਡਾ ਕੀ ਨਾਮ?
ਸ- ਸਾਡਾ ਹਾਂਜੀ ਆਪਣਾ ਪਿੰਡ ਖੈਰਾਬਾਦ ਹੈ ਜੀ, ਭੁਪਿੰਦਰ ਸਿੰਘ ਬੋਲ ਰਿਹਾ ਮੈਂ ਜੀ। ਸਾਡੇ ਨਾਲ ਬਹੁਤ ਧੱਕਾ ਕੀਤਾ ਜੀ ਸੁਖਦੇਵ ਸਿੰਘ ਸੈਕਟਰੀ ਸਾਹਿਬ ਨੇ। ਕੋਈ ਵੋਟਾਂ ਸਾਡੀਆਂ ਬਹੁਤ ਗਾਂਵਸਾਂ ਕੀਤੀਆਂ ਗਈਆਂ। ਇੱਕ ਆਹ ਵਾਰਡ ਸੂਚੀ ਬਣਾਈ ਆ, ਜਿਹੜੀ ਵਾਰਡ ਦੀ ਇਹਨਾਂ ਦੀ ਲਿਸਟ ਲਾਈ ਇੱਥੇ, ਉਹਦੇ ਵਿੱਚ ਨੰਬਰ ਵਾਰਡ ਨੰਬਰ ਗਲਤ ਲਿਖੇ ਗਏ ਨੇ। ਜਿਹੜੀ ਸਾਡੀ ਵੋਟਰ ਸੂਚੀ ਆ, ਉਹਦੇ ਵਿੱਚ ਨੰਬਰ ਹੋਰ ਕੋਈ ਨੇ ਆਲਰੇਡੀ। ਹੁਣ ਸਾਨੂੰ ਇਹ ਨਹੀਂ ਸਮਝ ਲੱਗਾ ਵੀ ਸੂਚੀ ਦੇ ਹਿਸਾਬ ਨਾਲ ਭਰੀਏ ਕਿ ਵਾਰਡ ਲਿਸਟ ਦੇ ਹਿਸਾਬ ਨਾਲ ਭਰੀਏ, ਸ- ਕਿਉਂਕਿ ਸਾਡੀ ਕੋਈ ਮੁੜ ਕੇ ਆਪਣਾ ਇਹਨਾਂ ਹੋ ਸਕਦਾ ਰਿਜੈਕਟ ਕਰਾਉਣੀ ਹੋਵੇ, ਕੋਈ ਨਾ ਕੋਈ ਪਾਉਣਾ ਹੋਵੇ, ਨਾ ਸਾਨੂੰ ਕੋਈ ਆਪਣਾ ਚੁੱਲ੍ਹਾ ਟੈਕਸ ਮਿਲ ਰਿਹਾ ਤੇ ਇਹਦੇ ਵਿੱਚ ਕੋਈ ਸਾਡੇ ਨਾਂ ਵੀ
ਫਾਰਮੈਲਿਟੀ ਪੂਰੀ ਕਰਨ ਤੋਂ ਹੀ ਰੋਕਿਆ ਜਾ ਰਿਹਾ ਤੁਹਾਨੂੰ?
ਬਹੁਤ ਕੁਝ, ਇੰਨੀਆਂ ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਪੈਦਾ ਹੋ ਰਹੀਆਂ ਸਾਨੂੰ, ਰਾਤ ਦਿਨ ਸਮਝ ਨਹੀਂ ਲੱਗ ਰਹੀ। ਦੋ ਤਿੰਨ ਦਿਨ ਹੋ ਗਏ, ਸਾਡਾ ਦਿਮਾਗ ਨਹੀਂ।
ਕਾਰਨ ਕੀ ਨਜ਼ਰ ਆ ਰਿਹਾ?
ਕਾਰਨ ਇਹੋ ਵੀ ਅ, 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 ਸਾਰੀ ਲਿਸਟ ਚੇਂਜ ਕੀਤੀ ਹੈ।
ਇਹਨਾਂ ਨੂੰ ਇਹੀ ਆ ਵੀ ਇਹਨਾਂ ਰਿਜੈਕਟ ਕਰੀਏ। ਅਸੀਂ ਮੀਰਾਂਕੋਟ ਤੋਂ ਆ, ਮੈਂ ਸਾਬਕਾ ਸਰਪੰਚ ਹੀਰਾ ਸਿੰਘ, ਤੇ ਸਾਨੂੰ ਮੁਸ਼ਕਲ ਇਹ ਆ ਰਹੀ ਆ ਵੀ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਐਨਓਸੀ ਨਹੀਂ ਦੇ ਰਹੇ, ਵੀ ਸਾਨੂੰ ਖਰਾਬ ਕਰ ਰਿਹਾ, ਵੀ ਪਾਰਟੀ ਨੂੰ ਦਿੱਤੀ ਜਾਵੇ, ਵੀ ਇਹਨਾਂ ਨੂੰ ਫਾਰਮੈਲਿਟੀ ਨਾ ਕੰਪਲੀਟ ਹੋਵੇ।
ਫਾਰਮੈਲਿਟੀ ਨਾ ਕੰਪਲੀਟ
ਤੇ ਅਸੀਂ ਬਹੁਤ ਦੁਖੀ ਹਾਂ ਤੇ ਤਰੀਕ ਨਿਕਲ ਜੇ, ਉਧਰੋਂ ਛੁੱਟੀਆਂ ਆ ਗਈਆਂ ਦੋ ਤਿੰਨ ਦਿਨ ਦੀਆਂ, ਤੇ ਉਹਦੇ ਵਿੱਚ ਪੰਗਾ ਵੀ ਪੰਜ ਤਰੀਕ ਤੱਕ ਕੰਪਲੀਟ ਕਰਨਾ ਆ, ਉਹ ਸਾਡੇ ਕੋਲ ਹੋ ਨਹੀਂ ਪਾ ਰਿਹਾ।
ਅਸੀਂ ਇਹਨੇ ਵੀ ਆਪਣਾ ਕੈਂਸਲ ਕੀਤੀ ਜਾਵੇ, ਇਹਦੀ ਇਲੈਕਸ਼ਨ ਦੁਬਾਰਾ ਸਾਡੀ ਕਰਾਈ ਜਾਵੇ, ਸਾਡੀ ਇਲੈਕਸ਼ਨ ਦੁਬਾਰਾ ਕਰਾਈ ਜਾਵੇ।
ਸਰ, ਸਾਡੀ ਵੀ ਇਹੀ ਦਿੱਕਤ ਆ, ਨਾ ਚੁੱਲ੍ਹਾ ਟੈਕਸ ਪਰਚੀ ਦੇਣ ਦੇ ਆ, ਗੇੜੇ ਤੇ ਮਰਵਾਈ ਜਾਂਦੇ ਆ ਕਿ ਇਹਨਾਂ ਦੀ ਫਾਰਮੈਲਿਟੀ ਪੂਰੀ ਨਾ ਹੋਵੇ।
ਤੁਹਾਡੀ ਵੋਟਾਂ ਉਲਟ ਪੁਲਟ ਹੋਈਆਂ?
ਸਾਡੀਆਂ ਵੋਟਾਂ ਵੀ ਉਲਟ ਪੁਲਟ ਹੋ ਗਈਆਂ, ਸਾਡੀਆਂ ਬਹੁਤ ਜ਼ਿਆਦੀਆਂ ਹੋਈਆਂ ਵਾ।
ਕਿਹੜੇ ਪਿੰਡ ਤੋਂ ਸੀ?
ਮਹਿਮਾ ਪੰਡੋਰੀ।
ਮਹਿਮਾ ਪੰਡੋਰੀ।
ਹਾਂਜੀ।
ਕਿੰਨੀ ਕੁ ਵੋਟ ਇਸ ਤਰ੍ਹਾਂ ਉਲਟ ਪੁਲਟ ਕੀਤੀ ਗਈ ਹੈ?
ਸਾਡੀ ਸਾਰੀਆਂ ਵਾਰਡਾਂ ਹੀ ਇੱਦਾਂ ਹੋ ਗਈਆਂ, ਸਾਰੀਆਂ ਵਾਰਡਾਂ ਹੀ ਖਰਾਬ ਕਰਤੀਆਂ। ਇੱਕ ਘਰ ਦੇ ਪੱਚੀ ਜਿਹੜੇ ਮੈਂਬਰ ਆ ਨਾ, ਉਹਨਾਂ ਨੂੰ ਚਾਰ ਚਾਰ ਵਾਰਡਾਂ 'ਚ ਵੰਡਤਾ ਵਾ, ਦੋ ਦੋ ਜੀ ਕਰਦੇ ਆ।
ਤੋ ਅੱਜ ਇਸ ਮੌਕੇ ਲੋਕਾਂ ਦੀ ਅ, ਨਾਰਾਜ਼ਗੀ ਨੂੰ ਦੇਖਦੇ ਹੋਏ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ, ਕਿਉਂਕਿ ਲੋਕਾਂ 'ਚ ਖਾਸਾ ਰੋਸ ਪਾਇਆ ਜਾ ਰਿਹਾ ਹੈ। ਉਹ ਲੋਕ ਜੋ ਚੋਣ ਲੜਨਾ ਚਾਹੁੰਦੇ ਨੇ ਮੈਂਬਰ ਦੀਆਂ, ਸਰਪੰਚੀ ਦੀਆਂ, ਉਹ ਕਿਤੇ ਨਾ ਕਿਤੇ ਅ, ਸਰਕਾਰ ਦੀ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਉਂਗਲ ਚੱਕ ਰਹੇ ਨੇ, ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ। ਤੋ ਇਹ ਤਸਵੀਰਾਂ ਬੀਡੀਓ ਆਫਿਸ ਦੀਆਂ ਨੇ, ਜਿੱਥੇ ਅੱਜ
ਭੈਣ ਜੀ, ਜੇ ਚੁੱਲ੍ਹਾ ਟੈਕਸ ਦੇਣਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਲੋਕਤੰਤਰ ਦੇ ਵਿੱਚ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੀ ਜ਼ਿੰਮੇਵਾਰੀ ਸਭ ਤੋਂ ਵੱਡੀ, ਨੋ ਡਾਊਟ ਕਿ ਸਾਰੇ ਇਲੈਕਸ਼ਨ ਕਮਿਸ਼ਨ ਦੀ ਹੈ, ਪਰ ਜਿੰਨੇ ਨੇ ਐਨਓਸੀ ਦੇਣੀ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਉੱਥੇ ਮੌਜੂਦ ਹੋਵੇ, ਪਰ ਆਪਾਂ ਉੱਥੇ ਮੌਜੂਦ ਹੀ ਨਹੀਂ ਹੈਗੇ।
ਹਾਂਜੀ।
ਕਿਵੇਂ ਬਣੂਗਾ ਇਹ? ਮਤਲਬ ਕਿਵੇਂ ਲੋਕਤੰਤਰ ਆਪਾਂ ਬਹਾਲ ਕਰਾਂਗੇ?
ਕੋਈ ਨਹੀਂ ਭਾਜੀ, ਆਪਾਂ ਬੁਲਾ ਕੇ ਸਿੱਧਾ ਹਾਂਜੀ ਹਾਂਜੀ ਹਾਂਜੀ
ਭੈਣ ਜੀ, ਆਪਾਂ ਬੁਲਾ ਲਾਂਗੇ, ਗੱਲ ਵੱਖਰੀ, ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਨਹੀਂ ਬੁਲਾਓਗੇ, ਪਰ ਮੈਨੂੰ ਇੱਕ ਗੱਲ ਦੱਸੋ ਨਾ ਕਿ ਜੀ ਤੁਸੀਂ ਦਸ ਵਜੇ ਜਦੋਂ ਅੱਜ ਚੋਣ ਕਮੇ ਇਲੈਕਸ਼ਨਾਂ ਅਨਾਉਂਸ ਹੋਈਆਂ ਨੇ, ਪਤਾ ਤੁਹਾਨੂੰ ਕਿ ਦੋ ਦਿਨ ਕਿੰਨਾ ਆਪਣੇ ਮੇਰਾ ਨੌ ਸੌ ਗਿਆਰਾਂ ਬਾਰਾਂ ਸੌ ਪੰਚਾਇਤ ਹੋਣੀ ਹੈ ਇੱਥੇ ਕਰੀਬ, ਤੇ ਕੋਈ ਤੁਹਾਡੇ ਕੋਲ ਤਾਂ ਢਾਈ ਤਿੰਨ ਸੌ ਪੰਚਾਇਤ ਹੋਣੀ ਹੈ ਇਸ ਬਲਾਕ 'ਚ ਵੀ।
ਹਾਂਜੀ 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 ਪੰਜਾਸੀ।
ਆਪਾਂ ਉਹਦੇ ਵਿੱਚ ਘੱਟੋ ਘੱਟ ਬੰਦਾ ਸੀਟ ਤੇ ਤੇ ਬਵੇ ਆ ਕੇ। ਆ ਪੌਣਾ ਇੱਕ ਹੋ ਗਿਆ, ਪਰ ਇਹ ਦੇਖ ਲਓ ਉੱਪਰ ਟਾਈਮ ਕੀ ਹੈ, ਪੌਣਾ ਇੱਕ ਉਹਦੇ ਦੇਖੋ, ਪੌਣੇ ਇੱਕ ਵਜੇ ਤੱਕ।
ਬਾਹਰ ਤੇ ਭਾਜੀ ਮੇਲਾ ਲੱਗਾ, ਲੋਕੀ ਤੇ ਪਰੌਂਠੀਆਂ ਸਰਾਣੇ ਬੰਨ ਕੇ ਬੈਠੇ ਆ। ਕੱਲ ਵੀ ਸਾਰੀ ਦਿਹਾੜੀ ਇੱਥੇ ਖੱਜਲ ਹੁੰਦੇ
ਦੋ ਵਜੇ ਤੱਕ ਇਹਨਾਂ ਮੁੜ ਕੇ ਲੰਚ ਹੋ ਜਾਣਾ ਤੇ ਮੁੜ ਕੇ
ਨਹੀਂ ਨਹੀਂ, ਇੱਕ
ਰਹੇ, ਅੱਜ ਵੀ ਹੁੰਦੇ ਆ।
ਅਸੀਂ ਫਾਰਮ ਕਿੱਥੇ ਦੇਣੇ ਭਰਨੇ ਆ?
ਮਿੰਟ, ਇਹ ਇਹਨਾਂ ਨੂੰ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦਿੱਤੀ, ਇਹਨਾਂ ਨੂੰ ਤਨਖਾਹ ਕਿਸ ਕੰਮ ਦੀ ਹੈ ਕਿ ਤੁਸੀਂ ਆਪਣੀ ਮਰਜ਼ੀਆਂ ਕਰੋ, ਇਹਨਾਂ ਨੂੰ ਪਰੇਸ਼ਾਨ ਕਰੋ? ਇਹ ਤਾਂ ਕੋਈ ਤਰੀਕਾ ਨਹੀਂਗਾ।
ਨਹੀਂ ਭਾਜੀ, ਇਹ ਤਾਂ ਕੋਈ
ਅਸੀਂ ਬਾਹਰ ਬਹਿਣ ਲੱਗਾ, ਮੈਂ ਉਹਨੂੰ ਪੁੱਛੋ ਸੈਕਟਰੀ ਕਿੱਥੇ, ਮੈਂ ਬਾਹਰ ਬਹਿਣ ਲੱਗਾ।
ਹਾਂਜੀ, ਕੋਈ ਨਹੀਂ, ਬੁਲਾ ਲੈਂਦੇ ਸੈਕਟਰੀ ਨੂੰ ਭਾਜੀ, ਬੁਲਾ ਲੈਂਦੇ।
ਤੁਹਾਡੇ
ਇਹ ਇਹਨੂੰ ਸਰਕਾਰ ਦਾ ਦਬਾਅ ਹੋਊਗਾ,
ਸੈਕਟਰੀ ਨੂੰ ਬੁਲਾਓ, ਐਸਡੀਐਮ ਨੂੰ ਵੀ ਬੁਲਾਓ,
ਹਾਂਜੀ।
ਇਹਨੂੰ ਸਰਕਾਰ
ਐਸਡੀਐਮ
ਲੇਡੀਜ਼ ਆਈਆਂ, ਬੱਚੇ ਲੈ ਕੇ ਆਈਆਂ ਲੇਡੀਜ਼ ਆਈਆਂ।
ਦਾ ਦਬਾਅ ਹੋਊ ਫਿਰ ਜਿਹੜਾ ਇਹ ਆਉਣ ਨਹੀਂ ਡਿਆ ਅੱਜ।
ਐਸਡੀਐਮ ਨੂੰ ਵੀ ਬੁਲਾਓ ਤੇ ਸੈਕਟਰੀ ਨੂੰ ਬੁਲਾਓ। ਐਸਡੀਐਮ ਜ਼ਿੰਮੇਵਾਰ ਨੇ। ਐਸਡੀਐਮ ਕੌਣ ਨੇ ਤੁਹਾਡੇ?
ਹਰਕਵਲ ਸਿੰਘ।
ਹਾਂਜੀ, ਹਰਕਮਲ ਜੀ, ਉਹਨਾਂ ਨੂੰ ਕਹੋ ਜੀ ਇੱਥੇ ਬੈਠੇ ਅਸੀਂ, ਮੈਂ ਉਹਨਾਂ 'ਚ ਲੁੱਟਣਾ ਨਹੀਂ, ਇੱਥੇ ਬੈਠਾ ਬਾਹਰ, ਤੁਸੀਂ ਬੁਲਾਓ
ਹਾਂਜੀ।
ਸੈਕਟਰੀ ਕੋਈ ਵੀ ਹਾਜ਼ਰ ਨਹੀਂ ਹੈ ਜੀ।
ਵੀ ਸੈਕਟਰੀ ਸਾਹਿਬ ਦਾ ਇੱਥੇ ਹੋਣਾ ਜ਼ਰੂਰੀ ਹੈ ਜਾਂ ਕਾਨੂੰਨਾਂ ਦਾ ਵੋਟਾਂ ਬਣਨੀਆਂ ਨੇ, ਤੁਸੀਂ ਤਾਂ ਲਾਅ ਮੁਤਾਬਕ ਹੀ ਬਣਾਉਣੀਆਂ ਨੇ, ਤੇ ਜਿਹਦੀਆਂ ਕੋਈ ਬਣਨ ਵਾਲੀਆਂ ਉਹਨੂੰ ਲੜਨ ਦਾ ਮੌਕਾ ਦਿਓ, ਉਹ ਇਲੈਕਸ਼ਨ ਲੜ ਸਕੇ, ਹੋਰ ਤਾਂ ਕੁਝ ਵੀ ਨਹੀਂ ਹੈ ਜੀ ਇਹਦੇ 'ਚ।
ਹਾਂਜੀ। ਹਾਂਜੀ ਸਰ, ਪਤਾ ਕੀ ਹੋਇਆ, ਜਦੋਂ ਵੋਟਰ ਸੂਚੀਆਂ ਅਸੀਂ ਅੱਜ ਹੀ ਲੈ ਰਹੇ ਨਾ, ਸਾਡੇ ਕੋਲ ਅੱਜ ਆਣ ਕੇ ਮਤਲਬ ਇਤਰਾਜ਼ ਕਰ ਰਹੇ, ਉਹਦੇ ਵਿੱਚ ਸਾਡੀ ਕੋਈ ਅਣਗਹਿਲੀ ਥੋੜ੍ਹੀ ਹੈਗੀ ਆ ਵੀ ਉਹਦੇ ਵਿੱਚ ਇਹਨਾਂ ਦੀਆਂ ਵੋਟਾਂ ਅਸੀਂ ਕੱਟ ਦਿੱਤੀਆਂ, ਹਨਾ।
ਬੇਟਾ ਸੀਟ ਤੋਂ ਇੱਧਰ ਆ ਜਾਓ ਬੱਚੇ ਪਲੀਜ਼। ਹਾਂ ਨਹੀਂ, ਦੇਖੋ ਭੈਣ ਜੀ, ਗੱਲ ਇਹ ਨਹੀਂ ਗੀ ਹੁਣ ਕੁਛ ਬਣ ਜਾਣ ਕੁਛ ਰਹਿ ਜਾਣ। ਹੁਣ ਵੇਖੋ ਇੱਕ ਪਿੰਡ ਦੇ ਜਿੰਨਾ ਜਿੰਨਾ ਮੈਂਬਰ ਪਾਰਲੀਮੈਂਟ 'ਚ ਵੋਟ ਪਾਈ ਹੈ, ਉਹਨਾਂ ਦੀ ਪਿੰਡ 'ਚ ਵੋਟ ਹੀ ਹੈ ਨਹੀਂ, ਪਿੰਡ 'ਚ ਹੀ ਉਹ ਰਹਿਣ ਡੇ ਨੇ, ਜੱਦੀ ਪੁਸ਼ਤੀ, ਕੋਈ ਬਾਹਰੋਂ ਨਹੀਂ ਆਏ, ਉਹਨਾਂ ਦੀ ਵੋਟਾਂ ਹੀ ਹੈ ਨਹੀਂ ਗੀਆਂ ਅੱਜ। ਉਹਨਾਂ ਨੂੰ ਜਸਟਿਸ ਕਿੰਨੇ ਦੇਣਾ? ਸਾਨੂੰ ਤਾਂ ਇਹ ਦੱਸ ਦਿਓ ਵੀ ਜਸਟਿਸ ਕਿਹਦੇ ਕੋਲ ਲੈਣ ਜਾਣ।
ਸਰ, ਸਾਡੇ ਕਾਰਪੋਰੇਸ਼ਨ ਦੀਆਂ ਵੋਟਾਂ ਬਣ ਕੇ ਸਰਪੰਚ ਖਲੋ ਸਕਦਾ ਵਾ ਤੇ ਪਿੰਡ ਵਾਲੀਆਂ ਕੱਟੀਆਂ ਗਈਆਂ।
ਦੱਸੋ ਅੱਜ ਕੀ
ਕਾਰਪੋਰੇਸ਼ਨ ਦੀ ਵੋਟ ਬਣੀ ਆ ਮੀਰਾ ਕੋਟ ਤੋਂ ਜੀ। ਕਾਰਪੋਰੇਸ਼ਨ ਚੋਂ ਵੋਟ ਲੈ ਕੇ ਤੇ ਇੱਧਰ ਸਰਪੰਚ ਬਣਾਤਾ। ਐਰਕਾ ਡੈਰੀ ਨੰਬਰ ਵੇਖ ਲਓ ਜਾ ਕੇ, ਉਹਨੇ ਜਿਹੜੀ ਐਮਪੀ ਦੀ ਵੋਟ ਹੋਈ ਉਹ ਚ ਇਹਨੇ ਵੋਟ ਪਾਈ ਕਾਰਪੋਰੇਸ਼ਨ ਚ ਤੇ ਐਰਕਾ ਉਧਰੋਂ ਕਟਾ ਕੇ ਤੇ ਇੱਧਰ ਸਰਪੰਚੀ ਦੀ ਬਣਾ ਲਈ ਆ।
ਹੁਣ
ਅਗਲਾ।
ਇਹ ਕੋਈ ਤਰੀਕਾ ਨਹੀਂਗਾ, ਇਹ ਤੇ ਦੇਖੋ ਇਹਦੇ ਅਨਜਸਟਿਸ ਹੈ ਕੰਮ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਮੀਰਾ ਕੋਟ ਕਲਾਂ ਦੇ ਤੇ ਦਾਅਵਾ ਇਤਰਾਜ਼ ਆਇਆ ਸੀ, ਫੇਰ ਹੀ ਉਹਨਾਂ ਦੀ ਕੋਈ ਵੋਟ ਇੱਧਰ
ਖੁਰਦ ਤੋਂ ਜੀ, ਆਪਣੀ ਪ੍ਰੋਬਲਮ ਦੱਸੋ ਭਾਜੀ। ਖੁਰਦ ਤੋਂ ਜੀ।
ਜੀ ਭਾਜੀ, ਮੈਂ ਮੈਂ ਗੁਰਿੰਦਰ ਸਿੰਘ
ਨੋਮੀਨੇਸ਼ਨ।
ਸਾਡੇ ਜਿਹੜੀ ਜਿੱਦਾਂ ਪਹਿਲੋਂ
ਬਾਜਵਾ,
ਨਹੀਂ, ਮੀਰਾ ਕੋਟ
ਇੰਨਾ ਪਤਾ ਹੀ ਰਿਜ਼ਰਵ
ਸਾਬਕਾ ਸਰਪੰਚ।
ਖੁਰਦ ਦਾ ਕੁਛ ਨਹੀਂ ਹੈਗਾ।
ਸੀਟ ਹੋਣੀ, ਜਿਹੜਾ ਸਾਡਾ ਖਲੋਣਾ ਉਹਦੀ
ਵੋਟਰ
ਆ ਕਰ ਦੋ
ਮੀਰਾ ਕੋਟ
ਦੋਵਾਂ ਜੀਆਂ ਦੀ ਵੋਟ ਹੀ ਕਟਾਤੀ
ਲਿਸਟ
ਖੁਰਦ ਦਾ ਐਰਕੀ ਕੁਛ ਨਹੀਂ ਕੀਤਾ ਹੈਗਾ,
ਬਾਹਰ, ਆਪਾਂ ਕਰਦੇ
ਜੀ।
ਕਾਰਪੋਰੇਸ਼ਨ ਦੀਆਂ ਵੋਟਾਂ ਮੇਰੇ ਵਾਲੇ ਪਾਸੇ ਨੇ
ਐਰਕੀ ਕੁਛ ਨਹੀਂ ਕੀਤਾ ਮੀਰਾ ਕੋਟ।
ਮੈਡਮ ਵੇਖੋ, ਪਿਛਲੀ ਵਾਰ
ਪੰਚਾਇਤ 'ਚ, ਉਹ ਕੀ ਕਰਦੀਆਂ ਨੇ ਮੇਰੇ ਵਾਲੇ ਪਾਸੇ?
ਹਾਂ, ਇਹ ਵੀਰ ਜੀ ਦੋ ਹਜ਼ਾਰ ਤੇਈ
ਤੇਰਾਂ ਚ ਵੀ ਹੈ ਨਹੀਂ ਉਹਨਾਂ ਦੀ ਵੋਟ ਸਰਪੰਚੀ ਵਾਲੀ ਚ।
ਮੇਰੇ ਆਂਢੀ ਗੁਆਂਢੀ
ਦੀ ਸੂਚੀ ਆ, ਤੇਈ।
ਆਹ ਵੇਖੋ ਜੀ,
ਕਿਸੇ ਦੀ ਵੋਟ ਨਹੀਂ ਹੈਗੀ।
ਹਾਂਜੀ,
ਵੇਖੋ,
ਮਰਿਆਂ ਦੀਆਂ ਵੋਟਾਂ ਹੈਗੀਆਂ
ਹਾਂ
ਇੱਕ ਬੰਦੇ ਨੂੰ ਮੈਂ ਜਾ ਕੇ ਵੋਟਰ ਕਾਰਡ ਫੜਾਉਣ ਡਿਆ, ਮੈਂ ਆਪ ਬਣਾਏ ਉਹਨਾਂ ਦੇ ਵੋਟਰ
ਵੀਹ ਵੀਹ ਸਾਲ ਵਾਲਿਆਂ ਦੀਆਂ,
ਸਰ, ਇਹ ਇਹਨਾਂ ਦਾ ਤੇਈ
ਕਾਰਡ,
ਜਿਹੜੇ ਵੀਹ ਵੀਹ ਸਾਲ ਮਰਿਆ
ਤੇਈ
ਤੇ ਉਹ ਲਿਸਟ ਦੇ ਵਿੱਚ ਉਹਨਾਂ ਦਾ ਨਾਂ
ਤੇ ਉਹਨਾਂ ਦੀ ਹੈਗੀ ਆ।
ਸਰ, ਇਹ ਤੇਈ ਦਾ ਡਾਟਾ ਵਾ, ਜਿਹੜੀ ਦੋ ਹਜ਼ਾਰ ਅਠਾਰਾਂ ਦੀ ਇਲੈਕਸ਼ਨ ਹੋਈ ਆ ਨਾ, ਉਹ ਵੋਟਰ ਸੂਚੀ ਆ।
ਨਹੀਂ ਹੈਗਾ। ਨੋਮੀਨੇਸ਼ਨ ਕਿੱਦਾਂ ਫਾਈਲ ਕਰੀਏ
ਉਹ ਵੋਟਰ ਸੂਚੀਆਂ ਜਦੋਂ ਇਹਨਾਂ ਨੇ ਅੱਜ ਲਈਆਂ ਨਾ, ਅੱਜ ਚੈੱਕ ਕੀਤੀਆਂ, ਇਹਦਾ ਇੱਕ ਟਾਈਮ ਹੀ ਵੀ ਇਹ ਪਹਿਲਾਂ ਲੈ ਕੇ ਉਹ ਦਾਅਵੇ ਇਤਰਾਜ਼ ਪੇਸ਼ ਕਰਦੇ, ਫਿਰ ਉਹ ਐਡ ਹੋਏ।
ਮੈਮ?
ਭੈਣ ਜੀ, ਪਤਾ ਕੀ ਗੱਲ ਹੈ, ਵੇਖੋ ਅਪਲੋਡ, ਦੇਖੋ ਅਪਲੋਡ ਹੀ ਨਹੀਂ ਤੁਸੀਂ ਕੀਤੀਆਂ।
ਨੋਟੀਫਾਈ ਕਿੱਦਾਂ ਕਰਾਉਂਦੇ ਹੋ ਬੰਦੇ ਨੂੰ?
ਜੇ ਵੈਬਸਾਈਟ 'ਚ ਵੋਟਰ ਸੂਚੀ ਅਪਲੋਡ ਹੋਊਗੀ ਵੀ ਇਹਦੇ ਮੁਤਾਬਕ ਇਲੈਕਸ਼ਨ ਹੋਣੀ ਤਾਂ ਹੀ ਲੜੂਗਾ ਕੋਈ।
ਹਾਂ
ਹਾਂਜੀ ਹਾਂਜੀ, ਪਰ ਸਰ ਅਸੀਂ ਇਹਨਾਂ ਨੂੰ ਕਿਸੇ ਨੂੰ ਨਹੀਂ ਮੋੜਿਆ, ਜਿਹੜਾ ਮੇਰੇ ਆਫਿਸ ਆਇਆ ਨਾ।
ਉਹ ਤਾਂ ਆਪਾਂ ਦਿੱਤੀਆਂ ਹੀ ਨਹੀਂ ਹੈ। ਉਹ ਪਤਾ ਨਹੀਂ ਤੇਈ ਵਾਲੀ ਦੇਣੀ ਕਿ ਚੌਵੀ ਵਾਲੀ ਦੇਣੀ ਹੈ। ਹੁਣ ਤੁਸੀਂ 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 ਤੇਈ ਵਾਲੀ ਦਿੱਤੀ ਆ, ਤੁਸੀਂ ਤੇਈ ਵਾਲੀ ਦਿੱਤੀ ਵੋਟਰ ਸੂਚੀ।
ਹਾਂਜੀ, ਤੇਈ ਵਾਲੀ। ਹਾਂਜੀ, ਤੇਈ ਵਾਲੀਆਂ ਹੀ ਆਰ ਓ ਸਾਹਿਬ ਨੂੰ ਪਹੁੰਚਾਈਆਂ।
ਇੱਕ ਮਿੰਟ, ਨਹੀਂ ਜੀ, ਉਹ ਅਠਾਰਾਂ 'ਚ ਵੀ ਉੱਤੇ ਵੋਟਾਂ ਪਈਆਂ ਸੀ, ਜਿਹੜੀ ਅਠਾਰਾਂ ਵਾਲੀ ਆ, ਅਠਾਰਾਂ ਵਾਲੀ ਉਹਦੀ ਕੁਲਦੀਪ ਦੀ ਵੋਟ ਹੈਗੀ ਅਠਾਰਾਂ ਵਾਲੀ 'ਚ,
ਹਾਂਜੀ ਹਾਂਜੀ, ਅਠਾਰਾਂ।
ਨਹੀਂ ਜੀ, ਉਹ ਚ ਨਹੀਂ ਹੈਗੀ ਉਹਦੀ ਸਰਪੰਚੀ ਵਾਲੀ,
ਫਿਰ ਇਹ 'ਚ ਕਿੱਦਾਂ ਆ ਗਈ ਜੀ? ਇਹ ਤੋਂ ਪਹਿਲਾਂ ਉਹਦੀ ਉੱਧਰ ਪੈ ਰਹੀ ਹੈ ਵੋਟ।
ਸਰਪੰਚੀ ਵਾਲੀ ਉਹ ਚ ਨਹੀਂ ਹੈਗੀ ਜੀ।
ਹਾਂਜੀ ਸਰ,
ਮੈਡਮ, ਆ ਜਿਹੜਾ ਮੇਰੇ ਨਾਲ ਬੰਦਾ ਵਾ, ਇਹ ਅੰਦਰ ਲੱਗਾ ਸੀਗਾ।
ਇੱਕ ਮਿੰਟ, ਗੱਲ ਸੁਣੋ, ਗੱਲ ਸੁਣੋ,
ਛੇ ਐਮ ਐਲ ਏ ਦੇ
ਜਿਹੜਾ ਇਹ ਐਸਸੀ ਅਰਕਾ ਖਿਲਾਰਨਾ ਸੀ ਅਰਬੋਂ ਨਹੀਂ, ਉਹਦੀ ਅਰਕਾ ਦੋਵਾਂ ਜੀਆਂ ਦੀ ਵੋਟ ਕਟਾਤੀ ਅਠਾਰਾਂ ਚ ਉਹਦੀ ਹੈਗੀ ਆ।
ਇੱਕ ਮਿੰਟ, ਇੱਕ ਇੱਕ ਮਿੰਟ।
ਸਰ ਨਾਲ ਕਰਾ ਦਾਂ। ਹਾਂਜੀ, ਬੈਠੇ ਹੋਏ ਐਸਡੀਐਮ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਐਸਡੀਐਮ ਸਾਹਿਬ, ਮੈਂ ਮਤਲਬ ਹਾਰ ਕੇ ਹੁਣ ਆਏ ਆ ਕਿ ਜਦੋਂ ਸੈਕਟਰੀ ਸਵੇਰੇ ਦਸ ਵਜੇ ਤੋਂ ਸੀਟ ਤੋਂ ਗੈਰ ਹਾਜ਼ਰ ਹੈ ਤੇ ਪੌਣੇ ਇੱਕ ਹੋ ਗਏ ਨੇ, ਲੋਕ ਇੱਥੇ ਖੜੇ ਨੇ। ਚਲੋ ਐਫੀਡੇਵਿਟ ਦਾ ਪ੍ਰੋਵੀਜ਼ਨ ਦਿੱਤਾ ਆ, ਬਟ ਜੇ ਕੋਈ ਚੁੱਲ੍ਹਾ ਟੈਕਸ ਲੈਣਾ ਚਾਹੁੰਦਾ, ਇਹ ਇਹ ਇਨਕਾਰੀ ਤਾਂ ਨਹੀਂ ਨਾ ਕਰ ਸਕਦੇ ਇਸ ਗੱਲ ਤੋਂ ਸੀਟ ਤੋਂ ਗੈਰ ਹਾਜ਼ਰ ਹੋ ਕੇ। ਇਹ ਗੈ ਗੈਰ ਹਾਜ਼ਰ ਕਿਉਂ ਨੇ ਜੀ ਸੀਟ ਤੋਂ ਸਵੇਰ ਤੋਂ? ਪੰਚਾਇਤ ਸੈਕਟਰੀ ਕੋਈ ਵੀ ਨਹੀਂ ਗਾ, ਇੱਕ ਅੱਧਾ ਇੱਕ ਅੱਧਾ ਆ ਜਾਂਦਾ, ਮਾੜੀ ਝਕਾਨੀ ਦੇ ਕੇ ਫਿਰ ਚਲੇ ਜਾਂਦਾ, ਮੈਨੂੰ ਕੋਈ ਕੰਮ ਪੈ ਗਿਆ ਜੀ। ਇਹਨਾਂ ਨੂੰ ਕਹੋ ਵੀ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਜ਼ਰੂਰੀ ਹੈ ਕਿ ਤੁਹਾਡੇ ਕੰਮ? ਤੁਹਾਡੀ ਤੇ ਡਿਊਟੀ ਇਸ ਵੇਲੇ ਐਜ਼ ਇਲੈਕਸ਼ਨ ਕਮਿਸ਼ਨ ਦਾ ਪਾਰਟ ਜੇ ਤੁਸੀਂ ਤੁਸੀਂ ਫੈਸੀਲੇਟ ਕਰਨਾ ਲੋਕਾਂ ਨੂੰ ਲੋਕਤੰਤਰ 'ਚ। ਇਹ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਨੇ ਸੈਕਟਰੀ ਤੁਹਾਡੇ ਤੇ ਤੁਹਾਡੇ। ਦੇਖੋ, ਮੈਂ ਉੱਥੇ ਬੈਠਾ, ਉਹਨੂੰ ਕੋਈ ਸੈਕਟਰੀ ਆ ਕੇ ਸੀਟਾਂ ਤੇ ਬਹਿਣ ਤੇ ਮੈਂ ਤਦ ਜਾਣਾ ਇੱਥੋਂ, ਤੇ ਤੁਸੀਂ ਆਪ ਆਓ। ਮੈਂ ਮੈਂ ਉਹਨਾਂ ਚਿਰ ਉੱਠਣਾ ਨਹੀਂ ਇੱਥੋਂ ਤੁਹਾਡੇ ਬੀਡੀ ਦਫ਼ਤਰ ਤੋਂ। ਹਾਂ ਹਾਂ, ਆਪ ਆਓ ਤੇ ਸੈਕਟਰੀ ਬਿਠਾਓ ਸੀਟਾਂ ਸਾਰੇ ਕੰਮ ਕਰਨ। ਓਕੇ,
ਮੰਨ ਲਓ ਜਿਹੜੀਆਂ ਇਹਨਾਂ ਵੋਟਾਂ ਕੱਟਤੀਆਂ, ਹੁਣ ਸੂਚੀ ਦਿੱਤੀ, ਇਸ ਇਹਨਾਂ ਕੋਲ ਤਿੰਨ ਘੰਟੇ ਨਹੀਂ ਹੈਗੇ ਸਵੇਰੇ ਇੱਕ ਇੱਕ ਸੈਕਟਰੀ ਜਾਂ ਬੀਐਲਓ ਮੈਨੂੰ ਦੇਣ ਸਿਰਫ ਤਿੰਨ ਘੰਟੇ।
ਹਾਂਜੀ।
ਜਿਹੜੀਆਂ ਕੱਟੀਆਂ ਗਈਆਂ, ਮੈਂ ਜਿੰਨੀਆਂ ਐਡ ਹੋ ਸਕਦੀਆਂ ਕਰਾ ਲੂੰਗਾ।
ਹੂੰ ਨਹੀਂ ਉਹ
ਜਦੋਂ ਐਮਪੀ ਇਲੈਕਸ਼ਨ 'ਚ ਉਹਨਾਂ ਵੋਟਾਂ ਪਾਈਆਂ, ਜਿਹੜੇ ਬੰਦੇ ਅੰਦਰ ਡਿਊਟੀਆਂ ਕਰ ਚੁੱਕੇ, ਉਹਨਾਂ ਦੀਆਂ ਵੋਟਾਂ ਕਿੱਦਾਂ ਕੱਟੀਆਂ ਜਾ ਸਕਦੀਆਂ?
ਭੈਣ ਜੀ,
ਮੈਮ, ਲਿਸਟ ਮੈਨੂੰ ਪਰਸੋਂ ਮਿਲੀ ਹੈ, ਤੁਸੀਂ ਮੈਨੂੰ ਦੱਸੋ ਕਿੱਥੋਂ ਲੈਣੀ ਸੀ ਮੈਂ ਲਿਸਟ?
ਭੈਣ ਜੀ, ਗੱਲ ਨਹੀਂ ਸਮਝਦੇ। ਐਸਡੀਐਮ ਬੀਡੀਓ ਸਾਹਿਬ, ਗੱਲ ਉਹਦੀ ਨਹੀਂ ਗੀ, ਮਸਲਾ ਮਸਲਾ ਇਸ ਗੱਲ ਦਾ ਆ ਕਿ ਇਹ ਜੋ ਕੁਝ ਹੋ ਰਿਹਾ, ਆਫਟਰ ਆਲ ਕੋਈ ਨਾ ਕੋਈ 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 ਬਾਈ ਇੰਸਟਰੂਮੈਂਟ ਕੋਈ ਤਾਂ ਜ਼ਿੰਮੇਵਾਰ ਹੋਏਗਾ। ਬੀਡੀਓ ਨੇ ਕਰਨਾ, ਸੈਕਟਰੀ ਨੇ ਕਰਨਾ, ਕੋਈ ਬੰਦਾ ਇਹਨੂੰ ਰਾਹ ਤੇ ਪਾਵੇ, ਭਾਈ ਆਹ ਚੀਜ਼ਾਂ ਲੈ ਆਓ, ਜਾਂ ਨਹੀਂ ਹੋਣੀਆਂ ਤੇ ਨੋਟਿਸ ਤੇ ਲਿਖ ਕੇ ਲਾ ਦਿਓ ਵੀ ਨਹੀਂ ਹੋਣੀਆਂ, ਸਾਨੂੰ ਪਤਾ ਲੱਗੇ।
ਕਿਹੜਾ ਪਿੰਡ ਕਿਹੜਾ ਹੈ?
ਰਣਜੀਤ ਵਿਹਾਰ ਲੋਹਾਰਕਾ ਰੋਡ।
ਤੁਸੀਂ ਲਿਖ ਕੇ ਲਾ ਦਿਓ ਨੋਟਿਸ ਤੇ ਵੀ ਆਹ ਚੀਜ਼ਾਂ ਨਹੀਂ ਹੋਣ ਵਾਲੀਆਂ, ਆਪੇ ਪੜ੍ਹ ਕੇ ਵਾਪਸ ਚਲੇ ਜਾਣ, ਜਾਂ ਇਹ ਕਾਨੂੰਨੀ ਸਹਾਇਤਾ ਲੈ ਲੈਣ ਜਾ ਕੇ ਵੀ ਆਹ ਚੀਜ਼ਾਂ ਨੇ, ਇਹ ਵੇਖ ਲੈਣ ਇਹਨਾਂ ਦੇ ਬੰਦਾ ਅੰਡਰ ਕਿ ਨਹੀਂ ਆਉਂਦਾ।
ਆਓ ਅੰਦਰ
ਉਹੀ ਨਾ ਤੁਹਾਡੇ ਤੋਂ ਮੁੱਖ ਮੰਤਰੀ ਸਾਹਿਬ ਸਾਡੇ ਕਹਿ ਰਹੇ ਵੀ ਪਾਰਦਰਸ਼ਤਾ ਇਲੈਕਸ਼ਨ ਹੋਣੀ, ਆਹ ਪਾਰਦਰਸ਼ਤਾ ਇਲੈਕਸ਼ਨ ਦੇ ਵਿੱਚ ਕਿ ਤੁਹਾਡੇ ਮੁੱਖ ਮੰਤਰੀ ਸਾਹਿਬ ਕੋਈ ਬੰਦਾ ਸੀਟ ਤੇ ਹੀ ਨਹੀਂ ਹੈਗਾ।
ਆਓ।
ਸਰ, ਫੋਨ ਹੀ ਨਹੀਂ ਚੁੱਕਣਿਆ ਕੋਈ ਸੈਕਟਰੀ।
ਅਸੀਂ ਬਾਹਰ ਬੈਠੇ ਹਾਂ ਜੀ, ਤੁਸੀਂ ਸਾਨੂੰ ਦੱਸੋ।
ਮੈਡਮ, ਮੈਂ ਰਣਜੀਤ ਵਿਹਾਰ ਪੰਚਾਇਤ ਤੋਂ ਬਾਈਕਾਟ ਕਰਦਾ ਵੋਟ ਦਾ। ਮੈਂ ਮੈਂ ਐਲਾਨ ਕਰਦਾ ਇੱਥੇ ਕਿ ਮੈਂ ਬਾਈਕਾਟ ਕਰੂੰਗਾ, ਕਿਉਂਕਿ ਜਦੋਂ ਮਾਸੀ ਫੁੱਫੜ ਭੂਆ ਹੀ ਨਹੀਂ ਕੋਈ
ਬਾਈਕਾਟ ਨਹੀਂ ਕਰਨਾ ਅਜੇ ਆਪਾਂ ਅਜੇ ਆਪਾਂ ਇਹਨਾਂ ਨੂੰ ਮੌਕਾ ਦਈਏ,
ਮੈਨੂੰ ਮੈਨੂੰ ਸੈ
ਵਿੱਚ ਹੈਗੀ, ਇਲੈਕਸ਼ਨ ਲੜ ਕੇ ਮੈਂ ਕੀ
ਆਪਾਂ ਇਹਨਾਂ
ਮੈਨੂੰ ਸੈਕ
ਕਰਨਾ?
ਨੂੰ ਆਪਾਂ ਆਪਾਂ ਬੈਠੇ ਆਪਾਂ ਇੱਕ ਵਾਰੀ ਇੱਕ ਵਾਰੀ ਮੌਕਾ ਦਿਓ ਇਹਨਾਂ ਨੂੰ।
ਸੈਕਟਰੀ ਤੋਂ ਪਤਾ ਕਰ ਸੈਕਟਰੀ ਸੈਕਟਰੀ ਤੋਂ ਪਤਾ ਕਰ ਲੈਣ ਦਿਓ, ਜੇ ਤੁਹਾਡਾ ਕੋਈ ਆਬਜੈਕਸ਼ਨ ਆਇਆ ਹੋਊਗਾ ਤੇ ਉਹ ਸੋਲਵ ਹੋ ਕੇ ਤੁਹਾਨੂੰ ਮਿਲ ਜੇਗਾ।
ਸਰਪੰਚ ਸਾਹਿਬ, ਇੱਕ ਵਾਰੀ
ਮੈਡਮ,
ਹਾਂ।
ਬਾਹਰ ਹੋਈਏ ਆਪਾਂ ਹੁਣ,
ਮੇਰੀ ਗੱਲ ਸੁਣੋ, ਵੋਟਾਂ ਇੱਕ ਹੋਰ ਐਗਜ਼ਾਮਪਲ ਦਵਾਂ, ਵੋਟਾਂ ਕੱਟੀਆਂ ਜਾਂਦੀਆਂ, ਇਲਾਕੇ ਨਹੀਂ ਕੱਟੇ ਜਾਂਦੇ।
ਬਾਹਰ ਨੂੰ ਆਈ, ਬਾਹਰ ਆਓ।
ਤੁਸੀਂ ਸਿੱਧਾ ਇਲਾਕਾ ਹੀ ਦੀਪ ਇਨਕਲੇਵ ਕੱਟਤਾ ਵਿੱਚੋਂ। ਇਹ ਜੇਤੂ ਉੱਥੋਂ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਤੱਕ ਦੇ ਅਸੀਂ ਜੇਤੂ ਸਰਪੰਚ ਆ। ਦੀਪ ਇਨਕਲੇਵ ਸਾਡਾ ਇਲਾਕਾ ਰਿਹਾ ਏ। ਵੇਖੋ, ਪੰਚਾਇਤ ਦੀ ਸਰਪੰਚੀ ਲੜਨ ਵਾਲੇ ਬੰਦੇ ਨੇ ਇਲਾਕਾ ਹੀ ਕਟਵਾਤਾ ਵਿੱਚੋਂ। ਉਹਨਾਂ ਨੂੰ ਐਡੀ ਕੁ ਛੋਟੀ ਜਿਹੀ ਪੰਚਾਇਤ ਰਹਿ ਗਈ ਆ। ਜਦੋਂ ਲੋਕ ਮੇਰੇ ਕੋਲ ਆਉਂਦੇ ਆ, ਉਹ ਇੱਥੇ ਆਉਂਦੇ ਆ ਤੇ ਇਹ ਆਂਦੇ ਨਵੀਂ ਬਣਾ ਲਓ। ਭਾਜੀ, ਕਿੰਨੀਆਂ ਕੁ ਪੰਚਾਇਤਾਂ ਨਵੀਆਂ ਬਣ ਜਾਣ ਦੱਸੋ? ਇਦਾਂ ਦੇ ਹਰ ਕੋਈ ਸੌ ਵੋਟ ਦੀ ਚਲੋ ਪੰਚਾਇਤ ਨਵੀਂ ਬਣਾ ਲੂਗਾ, ਡੇਢ ਸੌ ਵੋਟ ਨਾਲੇ ਕਿਉਂ ਬਣਾਉਣ ਜਦੋਂ ਸਾਡੇ ਨਾਲ ਵਰਤਦੇ ਰਹੇ ਪਹਿਲਾਂ? ਤੁਸੀਂ ਇਲਾਕਾ ਹੀ
ਤਰ੍ਹਾਂ ਉਮੀਦ ਕਰ ਸਕਦੇ ਹਾਂ ਫਿਰ ਵੀ ਪਾਰਦਰਸ਼ੀ ਢੰਗ ਨਾਲ ਵੋਟਾਂ ਦਾ ਕੰਮ ਨਿਬੜੇ?
ਉਹ ਸਰ ਕੋਈ ਪਾਰਦਰਸ਼ਨਾ ਨਹੀਂ ਆ। ਇਹ ਤੋਂ ਚੰਗਾ ਸਿੱਧਾ ਹੀ ਲਿਸਟ ਲਾਉਣ ਦੇ ਬੰਦਿਆਂ ਦੀ ਕਿ ਆਹ ਸਰਪੰਚ ਜੇ, ਚੁੱਪ ਕਰਕੇ ਘਰ ਬਹਿ ਜਾਓ। ਆ ਆ ਪਾਰਦਰਸ਼ਨਾ ਜਦੋਂ ਤੁਹਾਡਾ ਹੀ ਵੋਟਰ ਲਿਸਟ ਵਿੱਚ ਨਾਂ ਨਹੀਂ ਹੈਗੇ।
ਸਰਕਾਰ ਆਪਣੇ ਬੰਦਿਆਂ ਨੂੰ ਧੱਕੇ ਨਾਲ ਜਿਤਾਉਣਾ ਚਾਹੁੰਦੀ ਹੈ।
ਧੱਕੇ ਨਾ ਉਹਨਾਂ ਜਿਤਾ ਲੈਣੇ ਆ। ਵੇਖੋ, ਇਹਦਾ ਕੋਈ ਹੱਲ ਥੋੜੀ ਨਿਕਲਣਾ ਵਾ। ਆ ਹੁਣੇ ਹੀ ਆ ਵੇਖਿਓ ਤੁਸੀਂ ਆਪਾਂ ਮੀਡੀਆ ਰਾਹੀਂ। ਹਾਂ, ਇੱਕ ਗੱਲ ਆ ਕਿ ਲੋਕਾਂ ਨੂੰ ਬਾਈਕਾਟ ਕਰਨਾ ਚਾਹੀਦਾ ਇਲੈਕਸ਼ਨ ਦਾ, ਕਿ ਨਹੀਂ ਲੜਨੀ ਯਾਰ, ਨਹੀਂ ਲੜਨੀ, ਜਦੋਂ ਫੇਰ ਫਾਈਟ ਕਰਾਉਣਗੇ ਲੜ ਲਾਂਗੇ।
ਵੀਰ ਜੀ, ਇਹ ਤੇ ਇੱਕ ਨਾ ਇਹ ਤੇ ਇੱਕ ਸਮਾਂ ਸੀ ਜਦੋਂ ਆਪਾਂ ਨਾ ਦਾਅਵੇ ਇਤਰਾਜ਼ ਲੈਣੇ ਸੀ ਇਹਨਾਂ ਕੋਲੋਂ, ਹਨਾ?
ਵਾਰਡ ਚੇਂਜ ਕਰਤੇ, ਇਲਾਕੇ ਚੇਂਜ ਕਰ
ਜਿਹੜੇ ਸਾਡੇ ਕੋਲੇ ਦਾਅਵੇ ਇਤਰਾਜ਼ ਆਏ, ਉਹਨਾਂ ਦੇ ਮੁਤਾਬਕ ਜਿਹੜੀਆਂ ਵੋਟਾਂ ਸਹੀ ਕੀਤੀਆਂ ਗਈਆਂ। ਉਸ ਤੋਂ ਇਲਾਵਾ ਜਿਹੜੇ ਅੱਜ ਦੀ ਡੇਟ 'ਚ ਸਾਡੇ ਕੋਲੇ ਆ ਰਹੇ, ਉਹਦਾ ਤੇ ਕੋਈ ਹੱਲ ਨਹੀਂ ਹੋ ਸਕਦਾ।
ਪਰ ਇਹ ਕਹਿ ਰਹੇ ਕਿ ਲਿਸਟਾਂ ਹੀ ਸਾਨੂੰ ਕੱਲ੍ਹ ਮਿਲੀ ਹੈ, ਪਰਸੋਂ ਮਿਲੀ ਹੈ, ਅਸੀਂ ਕਿਵੇਂ?
ਤੇ ਵੀਰ ਜੀ, ਜਦੋਂ ਸਾਡੇ ਕੋਲ ਆਉਣਗੇ ਅਸੀਂ ਲਿਸਟਾਂ ਫੇਰ ਹੀ ਦੇਵਾਂਗੇ, ਅਸੀਂ ਘਰ ਥੋੜੀ ਦੇਣ ਜਾਵਾਂਗੇ।
ਫਿਰ ਇਤਰਾਜ਼ ਕਦੋਂ, ਜਦੋਂ ਲਿਸਟ ਮਿਲੂਗੀ
ਵੇਖੋ, ਇਹ ਇਹ ਇਹ
ਕਈ ਜਗ੍ਹਾ ਦੇ ਉੱਪਰ
ਇਤਰਾਜ਼ ਤਾਂ ਦਵਾਂਗੇ।
ਇਹ ਕਿਦਾਂ ਦਾ ਵੇਖੋ ਇਹਨਾਂ ਦਾ ਜਵਾਬ ਆ,
ਅਧਿਕਾਰੀ ਨਹੀਂ ਮਿਲਦੇ ਪਏ ਇਹਨਾਂ ਨੂੰ।
ਹਾਂਜੀ,
ਪਰਸੋਂ ਲਿਸਟ ਆਈ ਆ।
ਇਹ ਕਹਿ ਰਹੇ ਕਿ
ਹਾਂ।
ਹਾਂਜੀ, ਇਹ ਕਿਦਾਂ ਦਾ ਇਹਨਾਂ ਦਾ ਵੇਖੋ ਜੀ, ਇਹ ਵੀਡੀਓ ਨੇ ਇਹਨਾਂ ਦਾ ਜਵਾਬ ਵੇਖੋ।
ਨਹੀਂ ਨਹੀਂ, ਪਰਸੋਂ ਪਰਸੋਂ।
ਪਰਸੋਂ ਇਹ ਮੇਰੇ ਕੋਲ ਲਿਸਟ ਆਈ ਹੈ, ਜੇ ਉਹ ਚ ਕੋਈ ਕੱਟਿਆ ਗਿਆ ਮੈਨੂੰ ਕਿੱਦਾਂ ਪਤਾ ਲੱਗੂ? ਜੇ ਤੁਹਾਨੂੰ ਨਹੀਂ ਪਤਾ ਲੱਗੂ ਤੇ ਆਮ ਬੰਦੇ ਨੂੰ ਕਿੱਦਾਂ ਨੋਟੀਫਾਈ ਹੋਊਗਾ?
ਇਹ ਫਿਰ ਕਿੱਦਾਂ?
ਉਹ ਉਹ ਮੈਨੂੰ ਕਿੱਦਾਂ ਪਤਾ ਲੱਗੂ ਇਹ ਕੱਟੀਆਂ ਗਈਆਂ?
ਕੋਈ ਦਾਅਵਾ ਇਤਰਾਜ਼ ਆਇਆ ਹੋਊਗਾ, ਫੇਰ ਅਸੀਂ ਹੱਲ ਕਰਾਂਗੇ।
ਚਲੋ ਮੰਨ ਲਓ ਮੈਂ ਅੱਜ ਬਣਾਉਣਾ ਚਾਹੁੰਦਾ, ਇਹਨਾਂ ਕੋਲ ਕੀ ਹੱਲ ਹੈ ਮੇਰੀਆਂ ਵੋਟਾਂ ਬਣਾਉਣ ਦਾ?
ਉਸ ਤੋਂ ਇਲਾਵਾ ਸਾਡੇ ਕੋਲੇ ਕੋਈ ਪਾਵਰ ਨਹੀਂ ਹੈਗੀ। ਇਹਦੇ ਐਸਡੀਐਮ ਸਾਹਿਬ ਐਸਡੀਐਮ ਸਾਹਿਬ ਪਹਿਲਾਂ ਇਹ ਮੇਰੇ ਕੋਲ ਸਵੇਰੇ ਵੀ ਆਏ ਸੀ ਐਸਡੀਐਮ ਸਾਹਿਬ ਕੋਲੇ ਜਾ।
ਜਿਸ ਤਰ੍ਹਾਂ ਉਹ ਕਹਿ ਰਹੇ ਕਿ ਲਿਸਟ ਹੀ ਕੱਲ ਮਿਲੀ ਹੈ, ਲਿਸਟ ਚੈੱਕ ਹੋਊਗੀ ਫੇਰ ਹੀ ਇਤਰਾਜ਼ ਕਰੂਗਾ।
ਹਾਂ, ਲਿਸਟ ਹਾਂ।
ਜੇ ਲਿਸਟ ਹੀ ਕੱਲ ਮਿਲੀ ਤਾਂ ਇਤਰਾਜ਼ ਅੱਜ ਹੀ ਕਰਨਾ।
ਤੇ ਵੀਰ ਜੀ, ਜਦੋਂ ਸਾਡੇ ਕੋਲ ਆਉਣਗੇ ਤੇ ਫੇਰ ਹੀ ਲਿਸਟ ਦੇਣੀ ਸੀ। ਜ- ਹਾਂ।
ਪਰ ਲੱਗਦਾ ਕਿਤੇ ਨਾ ਕਿਤੇ ਕੁਤਾਹੀ ਵਰਤੀ ਗਈ, ਤਾਂ ਹੀ ਇਹ ਮੁਸ਼ਕਲ ਆ ਰਹੀ ਹੈ।
ਨਹੀਂ ਵੀਰ ਜੀ, ਕੋਈ ਕੁਤਾਹੀ ਨਹੀਂ ਵਰਤੀ। ਜਦੋਂ ਸਾਡੇ ਕੋਲ ਆ ਵੇਖੋ, ਹੁਣ ਵੀ ਜਿਹੜੀ ਜਿਹੜੀਆਂ ਪਾਰਟੀਆਂ ਆਈਆਂ, ਇਹ ਅੱਜ ਹੀ ਲਿਸਟਾਂ ਦੇ ਰਹੇ ਨਾ ਇਹਨਾਂ ਨੂੰ ਵੋਟਰ ਸੂਚੀਆਂ।
ਪਰ ਹਲੇ ਵੀ ਕੋਈ ਸੈਕਟਰੀ ਆਪਣੀ ਕੁਰਸੀ ਤੇ ਨਹੀਂ ਬੈਠਾ।
ਹਾਂ ਹਾਂ ਨਹੀਂ, ਜੁਮੇ ਜ਼ਿੰਮੇਵਾਰ ਵੀਰ ਜੀ ਇਹ ਆ ਇਹ ਇਹ- ਇਹ- ਕਿਉਂਕਿ ਇਲੈਕਸ਼ਨ ਕਮਿਸ਼ਨ ਦੇ, ਹਾਂਜੀ, ਐਸਡੀਐਮ ਸਾਹਿਬ ਕੋਲ ਵੀਰ ਜੀ, ਐਸਡੀਐਮ ਸਾਹਿਬ ਕੋਲੇ ਜਾਂਦੇ, ਉਧਰੋਂ ਸਾਨੂੰ ਰਿਕੁਐਸਟ ਲੈਟਰ ਆਉਂਦਾ, ਫੇਰ ਅਸੀਂ ਇਹਨਾਂ ਦੀ ਵੋਟਰ ਸੂਚੀ 'ਚ।
ਸੈਕਟਰੀ ਕੋਈ ਵੀ ਸੈਕਟਰੀ ਕੋਈ ਵੀ ਆਪਣੀ ਕੁਰਸੀ ਤੇ ਨਹੀਂ ਬੈਠਾ। ਪਰ ਸੈਕਟਰੀ ਵੀ ਦੱਸ ਰਹੇ ਕੋਈ ਵੀ ਨਹੀਂ ਕੁਰਸੀ ਤੇ ਬੈਠਾ ਜੀ ਸੈਕਟਰੀ।
ਪਰ ਸੈਕਟਰੀ ਤੇ ਚਲੋ ਵੀਰ ਜੀ ਆ ਜਾਂਦੇ, ਉਹਨਾਂ ਦੀਆਂ ਡਿਊਟੀਆਂ ਡਾਟੀਆਂ ਲੱਗੀਆਂ, ਕੋਈ ਉਧਰ ਗਿਆ, ਕੋਈ ਉਧਰ ਗਿਆ। ਹਾਂ, ਕੋਈ ਗੱਲ ਨਹੀਂ, ਸੈਕਟਰੀ ਆ ਜਾਂਦੇ, ਜਿਨ੍ਹਾਂ ਨੇ ਰਸੀਦਾਂ ਲੈਣੀਆਂ ਦੇ ਕੇ ਦੇਵਾਂਗੇ। ਹਾਂਜੀ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਹੀ ਦੇਣਗੇ, ਪੰਚਾਇਤ ਸੈਕਟਰੀ ਨੇ ਦੇਣੀਆਂ।
ਠੀਕ ਹੈ ਜੀ।
ਹਾਂਜੀ,
ਚੁੱਲ੍ਹਾ ਟੈਕਸ ਦੋਗੇ ਜੇ ਕਾਗਜ਼ ਭਰਾਂਗੇ ਫਿਰ ਅਸੀਂ
ਤੁਸੀਂ
ਸਾਨੂੰ ਚੁੱਲ੍ਹਾ ਟੈਕਸ ਨਹੀਂ ਦੇਂਦੇ
ਵੀਰ ਜੀ ਨਹੀਂ,
ਆਪਣਾ ਨਾਮ ਤੇ ਡੈਜ਼ਿਗਨੇਸ਼ਨ।
ਚੁੱਲ੍ਹਾ ਟੈਕਸ ਵਾਲੇ ਮੈਡਮ ਕਿੱਥੇ ਨੇ?
ਚੁੱਲ੍ਹਾ ਟੈਕਸ ਦਾ ਕੀ ਰੋਲ ਹੈ?
ਚੁੱਲ੍ਹਾ ਟੈਕਸ ਦੀ ਰਸੀਦ ਪੰਚਾਇਤ ਸੈਕਟਰੀ ਨੇ ਦੇਣੀ, ਪੰਚਾਇਤ ਸੈਕਟਰੀ ਦੇਵੇਗਾ। ਹਾਂਜੀ
ਨਹੀਂ ਹੈਗੇ।
ਸੈਕਟਰੀ ਸਾਨੂੰ ਫੋਨ ਨਹੀਂ ਚੁੱਕਣ ਡਿਆ।
ਸਬਸਟੀਟਿਊਟ ਨੇ ਰਾਜਵਿੰਦਰ ਮੈਡਮ, ਉਹ ਕਿੱਥੇ ਨੇ?
ਹਾਂਜੀ ਹਾਂਜੀ।
ਦਸ ਮਿੰਟ ਦਾ ਕਹਿ ਕੇ ਮੈਨੂੰ ਦੋ ਘੰਟੇ ਹੋ ਗਏ ਬਾਹਰ ਖਲੋਤਾ। ਉਹ ਪਾਣੀ ਪਿਉਣ ਦੀ ਬਜਾਏ ਮੈਨੂੰ ਆਂਦਾ ਥੱਲੇ ਜਾ ਕੇ ਖਲੋ।
ਅੱਛਾ ਅੱਛਾ।
ਤੁਸੀਂ ਇਹਨਾਂ ਦੇ ਵੇਖ ਲਓ, ਦੋ ਘੰਟੇ ਦਾ ਕੋਈ ਬੰਦਾ ਖਲੋਤਾ ਵਾ,
ਜਦੋਂ ਅਸੀਂ ਕੋਈ ਬਕਾਇਆ ਪੰਚਾਇਤ ਦਾ ਦੇਣਾ ਨਹੀਂ, ਸਾਨੂੰ ਚੁੱਲ੍ਹਾ ਟੈਕਸ ਤੇ ਦੋ, ਅਸੀਂ ਕੱਲ ਦੇ ਖੱਜਲ ਖਰਾਬ ਹੋਣ ਡਏ
ਚੁੱਲ੍ਹਾ ਟੈਕਸ ਹੀ ਨਹੀਂ ਦੇਣ ਦੇ ਤੁਸੀਂ। ਐਟਲੀਸਟ ਆਪਣੀ ਕਿਸੇ ਦੀ ਤੇ ਬੰਦਾ ਨੋਮੀਨੇਸ਼ਨ ਫਾਈਲ ਕਰਦਾ। ਮੈਡਮ, ਤੁਹਾਡੇ ਤੋਂ ਜਵਾਬ ਕੋਈ ਨਹੀਂ ਆ।
ਹੁਣ ਚਾਰ ਤਰੀਕ ਤੱਕ ਟਾਈਮ ਆ।
ਮਤਲਬ ਤੁਹਾਨੂੰ ਨੋਮੀਨੇਸ਼ਨ ਫਾਈਲ ਕਰਨ ਤੋਂ ਰੋਕਿਆ ਜਾ ਰਿਹਾ।
ਪਤਾ ਵਾ ਕਿ ਮੇਰੇ ਤੇ ਐਕਸ਼ਨ ਕੋਈ ਨਹੀਂ ਆਉਣਾ, ਤੁਹਾਨੂੰ ਵੀ ਪਤਾ ਵਾ, ਸਾਨੂੰ ਦਿਖ ਰਿਹਾ ਇੱਥੇ ਜਨਤਾ ਨੂੰ ਕਿ ਤੁਸੀਂ ਤੁਹਾਡੇ ਕੋਲ, ਇੱਕ ਮਿੰਟ ਰੁਕੋ, ਮੈਂ ਤੁਹਾਡੀ ਸੀਟ ਤੇ ਹੁੰਦਾ ਨਾ, ਇੱਕ ਵੱਜਾ ਵਾ, ਮੈਂ ਕਹਿੰਦਾ ਹੁਣੇ ਮੈਂ ਚਾਰ ਘੰਟੇ ਦਿੰਨੀ ਆ, ਜਿੰਨੀਆਂ ਵੋਟਾਂ ਆਪਣੀ ਤੁਹਾਡੀ ਕੈਂਸਲ ਹੋਈਆਂ ਐਡ ਕਰਾ ਲਓ।
ਵੀਰ ਜੀ, ਉਹਦੇ ਉਹਦੇ ਮੇਰੇ ਮੇਰੇ ਕੋਲ ਅਥਾਰਟੀ ਨਹੀਂ ਹੈਗੀ, ਇਹ ਐਸਡੀਐਮ ਸਾਹਿਬ ਕੋਲੇ।
ਮੈਡਮ, ਤੁਸੀਂ ਸੀਟ ਤੇ ਬੀਐਲਓ ਜੇ ਤੁਹਾਡੇ ਕੋਲ
ਮੈਂ ਮੈਂ ਬੀਐਲਓ ਨਹੀਂ ਹੈਗੀ, ਇਹ ਐਸਡੀਐਮ ਸਾਹਿਬ ਮੈਨੂੰ ਮਾਰਕ ਕਰਨ, ਉਹਨਾਂ ਦੇ ਕੋਲ ਜਾਓ। ਉਹਨਾਂ ਨੇ ਕੱਲ ਬੁਲਾ ਕੇ ਕਿਹਾ ਸੀ ਵੀ ਜਿੰਨਾ ਡਾਟਾ।
ਫਿਰ ਮੈਡਮ ਡੈਮੋਕ੍ਰੇਸੀ ਕਾਦੀ ਫਿਰ ਬੰਦੇ ਦੀ ਬੰਦੇ ਦੀ ਡੈਮੋਕ੍ਰੇਸੀ ਕਾਦੀ?
ਹਾਂ ਹਾਂਜੀ, ਕਿਉਂਕਿ।
ਬੀਡੀਓ ਆਫਿਸ ਪਹੁੰਚੇ ਹੋ, ਲੋਕੀ ਬਹੁਤ ਵੱਡੀ ਗਿਣਤੀ ਵਿੱਚ ਸ਼ਿਕਾਇਤਾਂ ਕਰ ਰਹੇ, ਵੋਟਾਂ ਕੱਟੀਆਂ ਗਈਆਂ, ਇਲਾਕੇ ਉਲਟ-ਪੁਲਟ ਕਰ ਦਿੱਤੇ ਗਏ, ਕੀ ਮਨਸ਼ਾ ਕੀ ਨਜ਼ਰ ਆ ਰਹੀ ਸਭ ਦੇ?
ਦੇਖੋ, ਮੈਂ ਪਿਛਲੇ ਦਿਨਾਂ ਦੀਆਂ ਗੱਲਾਂ ਸੁਣੀਆਂ ਵੀ ਸੀ, ਪ੍ਰੈਸ ਕਾਨਫਰੰਸ ਵੀ ਕੀਤੀ ਵੀ ਇਹ ਕੁਝ ਹੋ ਰਿਹਾ। ਚੋਣ ਕਮਿਸ਼ਨ ਨੇ ਕੱਲ ਇੱਕ ਨੋਟੀਫਿਕੇਸ਼ਨ ਵੀ ਦਿੱਤਾ ਕਿ ਜਿਹੜਾ ਨਹੀਂ ਹੈਗਾ ਕੋਈ ਐਨਓਸੀ ਵੀ ਲੈ ਲਓ, ਪਰ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਅਪਰੋਚ ਨਹੀਂ ਕਰ ਸਕਦਾ, ਇਹ ਥੋੜਾ ਕਿ ਇਹਨਾਂ ਇਹਨਾਂ ਦੇ ਦਫ਼ਤਰ ਬੰਦ ਕਰਤੇ ਉਹਨਾਂ ਨੇ। ਅੱਜ ਅਸੀਂ ਵੇਰਕੇ ਬਲਾਕ 'ਚ ਖੜੇ ਹਾਂ, ਮੈਡਮ ਬੀਡੀਓ ਬੈਠੇ ਨੇ, ਬੰਦੇ ਉਹਦੇ ਆਫਿਸ 'ਚ ਨੇ, ਸਵੇਰੇ ਡੇਢ ਡੇਢ ਘੰਟੇ ਦੇ ਬੈਠੇ, ਉਹ ਪਿੱਛੇ ਜਾ ਕੇ ਰੈਸਟ ਹਾਊਸ, ਰੈਸਟ ਰੂਮ ਉਹਨਾਂ ਦੇ ਨਾਲ ਉੱਥੇ ਬੈਠੇ ਨੇ। ਸੈਕਟਰੀ ਕੋਈ ਹਾਜ਼ਰ ਨਹੀਂਗਾ ਜਿੱਥੋਂ ਚੁੱਲ੍ਹਾ ਟੈਕਸ ਦੀ ਰਸੀਦ ਲੈਣੀ ਆ, ਕਿਸੇ ਨੇ ਵੋਟਰ ਸੂਚੀ ਆਪਣੀ ਵੇਖਣੀ ਆ, ਕਿਸੇ ਦਾ ਵੋਟਰਾਂ ਦੇ ਨਾਂ ਕੱਟੇ ਗਏ, ਕਿਹਦੇ ਕੋਲ ਜਾਵੇ ਕੋਈ? ਇਹ ਇੱਕ ਚੋਣ ਜਿਹੜਾ ਕਮਿਸ਼ਨ ਆ ਉਹਨੇ ਇਹਨਾਂ ਨੂੰ ਬਿਠਾਇਆ ਇੱਥੇ ਲੋਕਤੰਤਰ ਨੂੰ ਬਹਾਲ ਕਰਨ ਵਾਸਤੇ, ਇਲੈਕਸ਼ਨ ਨਿਰਪੱਖ ਕਰਾਉਣ ਵਾਸਤੇ, ਔਰ ਇਹਨਾਂ ਬੰਦਿਆਂ ਦੇ ਜ਼ਿੰਮੇਵਾਰੀਆਂ ਨੇ। ਇਹ ਬੰਦੇ ਜਿਹੜਾ ਵੋਟਰ ਹੈ ਜਿਹਦੀ ਜਿਹਦੇ ਜਿਹਦੀ ਸੇਵਾ ਵਾਸਤੇ ਇਹਨਾਂ ਨੂੰ ਲਾਇਆ, ਇਹ ਡਿਕਟੇਟਰ ਨਹੀਂ ਗੇ।
ਮੈਡਮ ਕਹਿ ਰਹੇ ਹੈ ਕਿ ਇਤਰਾਜ਼ ਦਾ ਸਮਾਂ ਲੰਘ ਚੁੱਕਿਆ ਵੋਟਾਂ ਸੰਬੰਧੀ, ਔਰ ਦੂਜੇ ਪਾਸੇ ਲੋਕ ਕਹਿ ਰਹੇ ਕਿ ਸਾਨੂੰ ਲਿਸਟਾਂ ਹੀ ਕੱਲ ਮਿਲੀਆਂ, ਅਸੀਂ ਇਤਰਾਜ਼ ਕਾਹਦੇ ਕਰੀਏ?
ਕੱਲ ਕੱਲ ਲਿਸਟਾਂ ਮਿਲੀਆਂ ਨੇ, ਬਿਲਕੁਲ ਲੋਕਾਂ ਨੂੰ ਇਹ ਵੀ ਨਹੀਂ ਪਤਾ ਮੈਂ ਖਲੋਣਾ ਕਿ ਨਹੀਂ ਖਲੋਣਾ, ਕਿੱਥੋਂ ਖਲੋਣਾ ਆ। ਵੋਟਾਂ ਜੋ ਲਿਸਟਾਂ ਵੇਖੀਆਂ ਤੇ ਵੋਟਾਂ ਹੀ ਕੱਟ ਕੇ, ਮਤਲਬ ਜਿਹੜਾ ਜਿੱਥੋਂ ਪਤਾ ਲੱਗਾ ਕਿ ਇਹਨਾਂ ਨੂੰ ਨਹੀਂ ਵੋਟਾਂ ਪੈਣੀਆਂ।
ਵੋਟਾਂ ਕੱਟੀਆਂ ਜਾਣੇ, ਇਲਾਕੇ ਉਲਟ ਪੁਲਟ ਕੀਤੇ ਨੇ, ਤੇ ਸਭ ਦੇ ਪਿੱਛੇ ਸਾਜ਼ਿਸ਼ ਕੀ ਹੈ?
ਸਾਜ਼ਿਸ਼ ਮੈਨੂੰ ਤਾਂ ਲੱਗਦਾ ਇੱਕ ਮਹੀਨਾ ਪਹਿਲਾਂ ਹੀ ਇਹ ਜਿਹੜਾ ਐਕਸਰਸਾਈਜ਼ ਇਹਨਾਂ ਨੇ ਕਰ ਲਈ ਸੀ। ਇਹਨਾਂ ਨੂੰ ਪਤਾ ਸੀ ਇਦਾਂ ਵੋਟਾਂ ਹੋਣੀਆਂ ਇੱਥੋਂ ਇੱਥੋਂ, ਕਿਉਂਕਿ ਲੋਕ ਸਭਾ ਦੀ ਨਵੀਂ ਇਲੈਕਸ਼ਨ ਲੰਘੀ ਅਜੇ ਥੋੜੇ ਦਿਨ ਪਹਿਲਾਂ ਹੀ, ਥੋੜਾ ਮਹੀਨਾ ਜੂਨ 'ਚ ਹੀ ਅਜੇ ਕੰਪਲੀਟ ਹੋਈ ਹੈ, ਤਿੰਨ ਚਾਰ ਮਹੀਨੇ। ਇਹਨਾਂ ਨੂੰ ਸਾਰਾ ਪਤਾ ਕਿੱਥੋਂ ਕਿੱਥੋਂ ਰਿਜ਼ਲਟ ਮਾੜੇ ਆਏ ਸਾਡੇ। ਇਹਨਾਂ ਨੇ ਉਹਨੂੰ ਉਸ ਹਿਸਾਬ ਦੇ ਨਾਲ, ਮੇਰਾ ਜੋ ਮੰਨਣਾ ਹੈ, ਇਹਨਾਂ ਉਸ ਹਿਸਾਬ ਦੇ ਨਾਲ ਉੱਥੇ ਫੋਕਸ ਕਰਕੇ ਇਹਨਾਂ ਨੇ ਆਪਣੇ ਅੰਦਰੂਨ ਤੌਰ ਤੇ ਸਾਰਾ ਕੁਝ ਕੀਤਾ ਕੱਟ ਵੱਢ। ਨਹੀਂ ਤਾਂ ਇਲੈਕਸ਼ਨ 'ਚ ਵੋਟ ਕੱਟਣ ਦਾ ਮਤਲਬ ਨਹੀਂ ਬਣਦਾ। ਇੱਕ ਬੰਦਾ ਜੱਦੀ ਪੁਸ਼ਤੀ ਦੋਵਾਂ ਪੁਸ਼ਤਾਂ ਤੋਂ ਰਹਿ ਰਿਹਾ, ਉਹਦੀ ਵੋਟ ਹੀ ਇੰਨੀ। ਦੂਜੀ ਗੱਲ, ਚੁੱਲ੍ਹਾ ਟੈਕਸ ਦੀ ਰਸੀਦ ਕਿਹਨੇ ਦੇਣੀ ਹੈ ਜੀ? ਸੈਕਟਰੀ ਕਿਉਂ ਨਹੀਂ ਹਾਜ਼ਰ? ਇਸ ਵੇਲੇ ਚੋਣ ਕਮਿਸ਼ਨ ਦਾ ਰਾਜ ਹੈ ਤੇ ਸੈਕਟਰੀ ਜਿਹੜਾ ਆ ਸੀਟਾਂ ਤੇ ਹਾਜ਼ਰ ਨਹੀਂ ਸਵੇਰੇ ਦਸ ਵਜੇ ਤੋਂ। ਕਿਉਂ? ਇੱਕ ਵੱਜ ਗਿਆ, ਕੋਈ ਸੈਕਟਰੀ ਨਹੀਂ ਹੈਗਾ।
ਮਤਲਬ ਨੋਮੀਨੇਸ਼ਨ ਫਾਈਲ ਕਰਨ ਤੋਂ ਹੀ ਰੋਕਿਆ ਜਾ ਰਿਹਾ ਤਰੀਕੇ ਨਾਲ।
ਬਿਲਕੁਲ ਹਾਰ ਦੇ ਦੇਖੋ, ਲੋਕਾਂ ਨੂੰ ਪਤਾ ਹੈ ਜੋ ਹਾਲਾਤ ਇਸ ਵੇਲੇ ਪੰਜਾਬ 'ਚ ਨੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ। ਇਸ ਵੇਲੇ ਜਿੱਦਾਂ ਕਿਸਾਨ ਪਰੇਸ਼ਾਨ ਨੇ, ਵਪਾਰੀ ਪਰੇਸ਼ਾਨ ਨੇ, ਫਰੌਤੀਆਂ ਵਸੂਲੀਆਂ ਜਾ ਰਹੀਆਂ ਨੇ, ਅੰਨ ਮਤਲਬ ਲਾਅ ਦੀ ਬਿਲਕੁਲ ਮਾੜੀ ਹਾਲਤ ਹੈ। ਅੱਜ ਉਹਨਾਂ ਇਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਆਪਣਾ ਗੁੱਸਾ ਇਹਨਾਂ ਚੀਜ਼ਾਂ ਤੇ ਕੱਢਣਾ ਹੈ।
ਪਰ ਬੜੀ ਹੈਰਾਨੀ ਗੱਲ ਹੈ, ਜਿਨ੍ਹਾਂ ਲੋਕਾਂ ਨੇ ਐਮਪੀ ਇਲੈਕਸ਼ਨ 'ਚ ਵੋਟ ਪਾਈ, ਹੁਣ ਉਹਨਾਂ ਦੀ ਵੋਟ ਨਹੀਂ ਨਜ਼ਰ ਆ ਰਹੀ ਕਿਸੇ ਲਿਸਟ।
ਇਹ ਨਿਰਪੱਖ ਨਹੀਂ ਹੋਣਗੇ। ਇਹ ਇਹ ਤੋਂ ਵੱਡੀ ਇਹ ਤੋਂ ਵੱਡੀ ਮਤਲਬ ਡੈਮੋਕ੍ਰੇਸੀ ਦਾ ਘਾਣ ਕੀ ਹੋ ਸਕਦਾ? ਸਗੋਂ ਤੁਸੀਂ ਪੁੱਛੋ, ਤੁਸੀਂ ਅਨਾਉਂਸ ਕਰੋ ਵੀ ਲਿਆਓ ਜਿਹਦੀ ਵੋਟ ਪਿੱਛੇ ਤੁਸੀਂ ਪ੍ਰੂਫ ਕਰੋ। ਜੇ ਕੋਈ ਬੰਦਾ ਪ੍ਰੂਫ ਕਰ ਦਿੰਦਾ ਕਿ ਮੈਂ ਰਾਈਟ ਹੈ, ਇਮੀਡੀਏਟ ਉਹਦੀ ਵੋਟ ਪਾਓ, ਬਣਾਓ। ਪਰ ਬਣ ਕਿਹਦੀਆਂ ਡੀਆਂ ਨੇ? ਜਿਹੜੇ ਉਹਨਾਂ ਦੇ ਪੱਕੇ ਬੰਦੇ ਨੇ। ਮੈਂ ਤੇ ਇੱਕ ਗੱਲ ਕਹਿਣੀ ਚਾਹੁੰਦਾ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਰਪਾ ਕਰਕੇ ਤੁਸੀਂ ਇਸ ਚੋਣ ਪ੍ਰਕਿਰਿਆ ਦੇ ਵਿੱਚ ਇੱਕ ਚੀਜ਼ ਤੇ ਲਾਗੂ ਕਰ ਦਿਓ ਵੀ ਗਾਂਹ ਵੀ ਭਾਵੇਂ ਕੋਈ ਵੀ ਹੋਵੇ, ਇਲੈਕਸ਼ਨਾਂ ਤੇ ਨਿਰਪੱਖ ਹੋਣ। ਤੁਸੀਂ ਜਾਂਚ ਕਰ ਲਓ ਇਹਨਾਂ ਦੇ ਟੈਲੀਫੋਨਾਂ ਦੀ ਪਿਛਲੇ ਜਦੋਂ ਦੀ ਇਲੈਕਸ਼ਨ ਅਨਾਉਂਸ ਹੋਈ ਹੈ ਵੀ ਕਿਹਨਾਂ ਨਾਲ ਇਹਨਾਂ ਦੀ ਬਾਰ-ਬਾਰ ਗੱਲ ਹੋਣ ਡਈ ਹੈ, ਕਿਹੜੇ ਬੰਦੇ ਇਹਨਾਂ ਨੂੰ ਆ ਕੇ ਮਿਲ ਰਹੇ ਨੇ, ਤੁਹਾਨੂੰ ਸਾਰਾ ਪਤਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਪਰ ਫਿਰ ਜਿਹੜਾ ਸੀਐਮ ਸਾਹਿਬ ਨਾਰਾ ਦੇ ਰਹੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ, ਪਾਰਦਰਸ਼ੀ ਦੀ ਇਲੈਕਸ਼ਨ ਦਾ, ਉਹ ਕੀ ਹੈ ਫਿਰ?
ਬਿਲਕੁਲ ਮੈਂ ਉਸ ਉਹਨੂੰ ਮਤਲਬ ਉਹਦੀ ਕੰਟਰਾਡਿਕਟ ਕਰਦਾ ਕਿ ਉਹ ਬਿਲਕੁਲ ਗਲਤ ਕਰ ਰਹੇ ਕਹਿ ਰਹੇ ਨੇ, ਬਿਲਕੁਲ ਗਲਤ, ਦੂਜੇ ਪੱਖ ਨਾਲ ਹੋ ਰਿਹਾ। ਹਰ ਬਲਾਕ ਦਾ ਇੰਚਾਰਜ ਜਿਹੜਾ ਉਹ ਐਮਐਲਏ ਅਨ ਐਲਾਨਿਆ ਹੋਇਆ ਇਲੈਕਸ਼ਨ ਪੰਜਾਬ ਸਰਕਾਰ ਵੱਲੋਂ, ਉਹ ਉਹ ਜਿਹੜੀ ਲਿਸਟ ਦਊਗਾ ਉਹ, ਕਿਉਂਕਿ ਦੇਖੋ ਸਟਰਕਚਰ ਕੀ ਹੈ, ਬੀਡੀਓ, ਸੈਕਟਰੀ, ਡੀਡੀਪੀਓ, ਐਸਡੀਐਮ ਇੱਥੇ ਹੀ ਰਹਿਣੇ ਨੇ। ਚੋਣ ਕਮਿਸ਼ਨ ਦਾ ਜਦੋਂ ਮੁੱਕ ਗਈ, ਰਿਜ਼ਲਟ ਆ ਗਏ, ਫਿਰ ਪੰਜਾਬ ਸਰਕਾਰ ਅੰਡਰ ਇਹਨਾਂ ਨੇ ਕੰਮ ਕਰਨਾ। ਇਹਨਾਂ ਨੇ ਮਲਾਈਦਾਰ ਪੋਸਟਾਂ ਰੱਖਣੀਆਂ ਨੇ ਆਪਣੇ ਕੋਲ। ਇਹ ਉਹਦੇ ਚੱਕਰ ਦੇ ਵਿੱਚ ਪਏ ਨੇ ਕਿ ਸਾਡੀ ਮਲਾਈਦਾਰ ਪੋਸਟ ਨਾ ਖੁੱਸ ਜੇ, ਸਾਡੀ ਕੋਈ ਇਨਕੁਆਇਰੀ ਨਾ ਕੱਲ੍ਹ ਨੂੰ ਖੁੱਲ ਜੇ। ਕੋਈ ਘਪਲੇ ਦੇ ਬਹੁਤ ਵੱਡੇ ਨੇ। ਹੁਣ ਜਿਹੜਾ ਪ੍ਰਬੰਧਕ ਲੱਗੇ ਰਹੇ ਇੱਕ ਸਾਲ, ਉਹਨਾਂ ਦਾ ਤੁਹਾਨੂੰ ਕੀ ਲੱਗਦਾ ਮਤਲਬ ਉਹਨਾਂ ਨੇ ਬਹੁਤ ਸਾਫ਼ ਕੰਮ ਕੀਤਾ ਥੱਲੇ ਧਰਤੀ ਤੇ? ਚੈੱਕ ਕਰਾ ਲਓ, ਮਤਲਬ ਪ੍ਰਬੰਧਕ ਲੁੱਟ ਕੇ ਖਾ ਗਏ ਸਾਰੀਆਂ ਪੰਚਾਇਤਾਂ ਨੂੰ।
ਹੁਣ ਤੁਸੀਂ ਐਸਡੀਐਮ ਨਾਲ ਵੀ ਗੱਲ ਕੀਤੀ ਹੈ, ਬੀਡੀਓਪੀ ਨਾਲ ਵੀ, ਹੁਣ ਅੱਗੇ ਕੀ ਰਣਨੀਤੀ ਹੈ, ਕੀ ਤੁਹਾਡਾ ਪਲਾਨ ਹੈ?
ਰਣਨੀਤੀ ਇੱਥੇ ਖੜੇ ਆ, ਇਹਨਾਂ ਨੂੰ ਕਿਹਾ ਵੀ ਤੁਸੀਂ ਦੱਸੋ, ਅਸੀਂ ਤਾਂ ਧਰਨਾ ਦਈਏ, ਅਸੀਂ ਬਹਿ ਜਾਂਦੇ ਹਾਂ।
ਜੇ ਤੁਸੀਂ ਨਹੀਂ ਮਤਲਬ ਇਸ ਗੱਲ ਤੇ ਆਉਂਦੇ ਤਾਂ ਅਸੀਂ ਤੇ ਦਰੀਆਂ ਮੰਗਾਓ ਇੱਥੋਂ ਦੋ ਚਾਰ, ਤੇ ਅਸੀਂ ਤੇ ਬਹਿ ਜਾਂਦੇ ਜਨਰਲ ਇਸ ਟਾਈਮ।
ਸੀਐਮ ਸਾਹਿਬ, ਕੋਈ ਖਾਸ ਸੁਨੇਹਾ ਸਾਡੇ ਮਾਧਿਅਮ ਰਾਹੀਂ?
ਤੁਹਾਡੇ ਮਾਧਿਅਮ ਰਾਹੀਂ ਮੇਰੀ ਸਰਕਾਰ ਨੂੰ ਇੱਕੋ ਹੀ ਬੇਨਤੀ ਹੈ ਕਿ ਲੋਕਤੰਤਰ ਦੇ ਘਾਣ ਨਾ ਕਰੋ, ਲੋਕਾਂ ਨੂੰ ਇਲੈਕਸ਼ਨ ਲੜਨ ਦਿਓ।
ਲੋਕ ਤਾਂ ਬਾਈਕਾਟ ਕਰਨ ਦੀ ਗੱਲ ਕਰ ਰਹੇ ਲੋਕ।
ਐਸ ਬਾਈਕਾਟ ਕਰਨਗੇ ਹੀ ਨਾ ਲੋਕ, ਅੱਕੇ ਸੜੇ ਕੀ ਕਰਨਗੇ ਲੋਕ ਜਦੋਂ ਤੁਸੀਂ ਲੋਕਤੰਤਰ ਬਹਾਲ ਹੀ ਨਹੀਂ ਕਰਨਾ। ਵੇਖੋ ਹੁਣ ਕਿਹੜੀ ਹੁਣ ਕਿਹੜੀ ਇਲੈਕਸ਼ਨ ਕੋਈ ਇਲੈਕਸ਼ਨ ਕਿਸੇ ਨਿਸ਼ਾਨ ਤੇ ਹੋ ਰਹੀ ਆ? ਇਲੈਕਸ਼ਨ ਤੇ ਨਿਸ਼ਾਨ ਤੇ ਹੋਈ ਨਹੀਂ ਰਹੀ, ਪਹਿਲਾਂ ਵੀ ਨਹੀਂ ਹੁੰਦੀ। ਜਿਹੜੇ ਬਣ ਜਾਣਗੇ ਉਹ ਸਰਪੰਚ ਹੋਣੇ ਆ ਪਿੰਡਾਂ ਦੇ, ਸਰਕਾਰ ਉਹਨਾਂ ਨਾਲ ਮਿਲ ਕੇ ਪਿੰਡਾਂ ਦਾ ਵਿਕਾਸ ਕਰੇ, ਤੇ ਆਪਾਂ ਉਸ ਪੱਖ ਨੂੰ ਆਉਂਦੇ ਹੀ ਨਹੀਂਗੇ।
ਇਹ ਫਿਰ ਚੋਣਾਂ ਦਾ ਮਕਸਦ ਕੀ ਹੋਇਆ? ਚੋਣਾਂ ਦੀ ਪ੍ਰਕਿਰਿਆ ਹੀ ਜਦੋਂ ਪੂਰੀ ਨਹੀਂ ਹੋਣ ਦਿੱਤੀ ਜਾਣੀ, ਫਿਰ ਲੋਕੀ ਕਹਿ ਰਹੇ ਸਿੱਧੀ ਲਿਸਟਾਂ ਲਾ ਦਿਓ ਸਰਪੰਚਾਂ ਦੀਆਂ।
ਤੇ ਅਸੀਂ ਤਾਂ ਆਪ ਕਹਿੰਦੇ ਵੀ ਤੁਸੀਂ ਲਿਖ ਕੇ ਲਾ ਦਿਓ ਵੀ ਆਹ ਸਰਪੰਚ ਨੇ, ਵੋਟਾਂ ਵੋਟਾਂ ਨਹੀਂ ਜੇ ਬਣਨੀਆਂ, ਇਹੋ ਕੁਝ ਚੱਲਣਾ। ਤੇ ਇਲੈਕਸ਼ਨ ਕਮਿਸ਼ਨ ਵੀ ਕਿਰਪਾ ਕਰਕੇ ਉਹ ਜੇ ਨਹੀਂ ਧਿਆਨ ਦਿੰਦਾ ਤਾਂ ਉਹ ਵੀ ਇਹਦੇ ਤੇ ਸਾਈਨ ਕਰ ਦੇਣ ਤੇ ਕੰਮ ਖਤਮ ਹੋਵੇ।
ਬਿਲਕੁਲ। ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ ਜੋ ਬੀਡੀਪੀਓ ਦਫ਼ਤਰ ਪਹੁੰਚੇ ਨੇ, ਲੋਕਾਂ ਦੀ ਮੁਸ਼ਕਲਾਂ ਸੁਣੀਆਂ, ਅਧਿਕਾਰੀ ਨਾਲ ਗੱਲਬਾਤ ਕੀਤੀ ਔਰ ਐਲਾਨ ਕੀਤਾ ਉਹ ਤੱਕ ਇੱਥੇ ਮੌਜੂਦ ਰਹਿਣਗੇ, ਧਰਨਾ ਦੇਣਗੇ ਜਦੋਂ ਤੱਕ ਅਧਿਕਾਰੀਆਂ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਨਹੀਂ ਕੀਤੀਆਂ ਜਾ ਰਹੀਆਂ, ਵੋਟਾਂ ਸੰਬੰਧੀ ਜੋ ਇਤਰਾਜ਼ ਹੈ ਉਹ ਦੂਰ ਨਹੀਂ ਕੀਤੇ ਜਾਂਦੇ। ਔਰ ਮੰਗ ਕੀਤੀ ਹੈ ਚੋਣ ਕਮਿਸ਼ਨ ਤੋਂ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੂਰੀ ਕੀਤੀ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।